ਅੱਜ ਮੈਂ ਜਥੇ ਸਮੇਤ ਹਾਜ਼ਰੀ ਭਰਨ ਲਈ ਇੱਥੇ ਆਇਆ ਤੇ ਕੱਲ ਪਰਿਵਾਰ ਨਾਲ ਦਰਸ਼ਨ ਕਰਨ ਲਈ ਇੱਥੇ ਆਇਆ ਸਾਂ। ਮੇਰੇ ਅੱਜ ਤੇ ਫਿਰ ਵੀ ਸੰਗਤ ਦੀ ਆਮਦ ਕੁਝ ਦੇਖਣ ਨੂੰ ਮਿਲ ਰਹੀ ਹੈ। ਕੱਲ ਜਿਹੜੇ ਬਾਹਰ ਸਟਾਲ ਲੱਗੇ ਹੋਏ ਨੇ, ਇਹ ਸਾਰੇ ਖਚਾ ਖਚ ਭਰੇ ਹੋਏ ਨੇ। ਬੀਬੀਆਂ ਭੈਣਾਂ ਆ ਰਹੀਆਂ, ਕੋਈ ਚੱਕਲਾ ਬੇਲਣਾ ਖਰੀਦ ਕੇ ਲੈ ਜਾ ਰਹੀ ਹੈ, ਕੋਈ ਸ਼ਾਪਿੰਗ ਕਰ ਰਿਹਾ, ਕੋਈ ਕੁਝ ਖਰੀਦ ਰਿਹਾ, ਕੋਈ ਗਹਿਣੇ ਗੱਟੇ ਖਰੀਦ ਰਿਹਾ, ਕੋਈ ਜੈਕਟਾਂ ਖਰੀਦ ਕੇ ਲੈ ਕੇ ਜਾ ਰਿਹਾ।
ਜੀ ਜੀ।
ਇੱਕ ਪਾਸੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਪ੍ਰਚਾਰ ਕਰੀਏ ਕਿ ਅਸੀਂ ਮਿੱਠੇ ਤੋਂ ਸੰਕੋਚ ਕਰੀਏ, ਤੇ ਇੱਥੇ ਚੱਲ ਕੀ ਕੁਝ ਰਿਹਾ, ਸਾਨੂੰ ਇਹਦੇ ਵੱਲ ਵੀ ਜਰਾ ਧਿਆਨ ਦੇਣਾ ਚਾਹੀਦਾ।
ਉਹ ਆਵਾਜ਼ਾਂ ਮਾਰਦਾ ਜੀ ਵੀ 16 ਫਲੇਵਰਾਂ ਦੀ ਆਈਸਕ੍ਰੀਮ ਆ ਭਾਈ, ਆ ਜਾਓ ਖਾ ਜਾਓ, ਸਪੀਕਰ ਲਾਇਆ ਹੋਇਆ ਜੀ ਉਹਨੇ।
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ।
ਅਸੀਂ ਇੱਥੇ ਆ ਕੇ ਇਨਸਾਨ ਬਣਨਾ ਹੈ, ਕਲਗੀਧਰ ਦੇ ਸਿੱਖ ਬਣਨਾ ਹੈ, ਪਰ ਅਸੀਂ ਬਣ ਕੇ ਕੀ ਜਾ ਰਹੇ ਹਾਂ? ਬਾਹਰ ਤੁਸੀਂ ਵੇਖਿਆ ਹੋਵੇਗਾ, ਨੌਜਵਾਨਾਂ ਨੇ ਸਿਰਾਂ ਤੇ ਲਾਏ ਹੋਏ ਸਿੰਗ, ਹੱਥ ਵਿੱਚ ਫੜੀਆਂ ਪੀਪਣੀਆਂ, ਉਹ ਪੀਪਣੀਆਂ ਵਾਜੇ ਵਜਾਉਂਦੇ ਹੋਏ ਜਾਨਵਰ ਬਣ ਕੇ ਇੱਥੋਂ ਜਾ ਰਹੇ ਹੈ। ਇੱਕ ਨੌਜਵਾਨ ਸਿਰ ਤੇ ਦਮਾਲੇ ਵਾਂਗੂ ਸਜਾਇਆ, ਪਰ ਦਾੜੀ ਕਟਿੰਗ ਕੀਤੀ ਹੋਈ ਤੇ ਬੁਲਟ ਤੇ ਪਟਾਕੇ ਮਾਰਦਾ ਹੋਇਆ ਇੱਥੋਂ ਦੀ ਲੰਘਾ।
ਜੀ,
ਇੱਧਰ ਸਟਾਲ ਲੱਗਿਆ ਕਿਤਾਬਾਂ ਵਾਲਾ ਤੇ ਇਹਨਾਂ ਦੇ ਕੋਲੋਂ ਦੀ ਪਟਾਕੇ ਮਾਰਦਾ, ਉੱਧਰ ਦੀਵਾਨ ਚੱਲ ਰਿਹਾ। ਅਸੀਂ ਸਾਬਤ ਕੀ ਕਰਨਾ ਚਾਹੁੰਦੇ ਹਾਂ? ਕੱਲ ਦੀ ਸ਼ਾਮ ਚੰਡੀਗੜ੍ਹ ਦੇ ਵਿੱਚ ਕਲਾਕਾਰ ਦਾ ਸ਼ੋਅ ਸੀ, ਤੁਸੀਂ ਜਾਣਦੇ ਹੋ, ਠੀਕ ਹੈ, ਅਸੀਂ ਉਹਦੀ ਪ੍ਰਸਿੱਧੀ ਨਹੀਂ ਕਰਨਾ ਚਾਹੁੰਦੇ ਨਾਂ ਲੈ ਕੇ ਉਹਦੀ।
ਪਤਾ ਹੀ ਹੈ ਜੀ, ਨਾਂ ਲੈਣ ਦੀ ਲੋੜ ਕੀ ਹੈ। ਸਾਰੇ ਰਸਤੇ ਬਲੌਕ ਹੋਏ ਪਏ ਸੀ ਜੀ, ਉੱਥੇ ਜਾਮ ਲੱਗੇ ਪਏ।
ਕੀ ਹਾਲਤ ਬਣੀ ਸੀ? ਉਸ ਤੋਂ ਘਟੀਆ ਗੱਲ ਕੀ ਸੀ? ਸ਼ਰਮਨਾਕ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਗੱਲ। ਸ਼ਹੀਦੀ ਪੰਦਰਵਾੜੇ ਦੇ ਦਿਨ ਚੱਲ ਰਹੇ ਹੋਣ, ਉਸ ਕਲਾਕਾਰ ਜਿਨ੍ਹਾਂ ਦਾ ਮਿਸ਼ਨ ਕੇਵਲ ਤੇ ਕੇਵਲ ਸਮਾਜ ਵਿੱਚ ਗੰਦਗੀ ਫੈਲਾਉਣਾ ਹੈ, ਕਿ ਇੱਕ ਬੱਚੀ ਜਿਹੜੀ ਇਹ ਬੜੇ ਖੌਫ ਨਾਲ, ਬੜੇ ਚੜ੍ਹਦੀ ਕਲਾ ਨਾਲ ਕਹਿ ਰਹੀ ਹੈ ਕਿ ਮੈਂ 10ਵੀਂ ਪੇਪਰ ਛੱਡ ਕੇ ਆਈ ਹਾਂ ਕੇਵਲ ਇਸ ਕਲਾਕਾਰ ਦਾ ਸ਼ੋਅ ਦੇਖਣ ਦੇ ਲਈ। ਦੂਜੀ ਕਹਿ ਰਹੀ ਹੈ ਕਿ ਮੈਂ MBA ਦਾ ਪੇਪਰ ਛੱਡ ਕੇ ਆਈ ਹਾਂ ਕੇਵਲ ਇਸ ਕਲਾਕਾਰ ਦਾ ਸ਼ੋਅ ਵੇਖਣ ਦੇ ਲਈ। ਤੇ ਹੈਰਾਨਗੀ ਦੀ ਹੱਦ, ਬੇਸ਼ਰਮੀ ਦੀ ਹੱਦ ਉਦੋਂ ਵੇਖਣ ਨੂੰ ਮਿਲੀ ਜਦੋਂ ਇੱਕ ਭੈਣ ਨੇ ਇਹ ਗੱਲ ਆਖੀ ਕਿ ਮੈਂ ਲੁਧਿਆਣੇ ਤੋਂ ਆਈ ਹਾਂ ਸਪੈਸ਼ਲ ਚੱਲ ਕੇ, ਆਪਣੇ 1.5 ਸਾਲ ਦੇ ਬੱਚੇ ਨੂੰ ਘਰੇ ਛੱਡ ਕੇ ਇਕੱਲਾ। ਕਿਹੜੇ ਪਾਸੇ ਨੂੰ ਅਸੀਂ ਤੁਰ ਪਏ ਹਾਂ?
ਪਤਾ ਹੀ ਨਹੀਂ ਲੱਗ ਸਕਿਆ। ਤੁਸੀਂ ਪ੍ਰਚਾਰਕ ਹੋ ਜੀ, ਤੁਸੀਂ ਪ੍ਰਚਾਰ, ਕਮੀ ਕਿੱਥੇ ਰਹਿ ਗਈ? ਦੋਸ਼ੀ ਇਹਨਾਂ ਨੂੰ ਮੰਨਦੇ ਹੋ ਜਿਹੜੇ ਕੱਲ ਜੰਮੇ ਵਿਚਾਰੇ, ਜਾਂ ਫਿਰ ਕਮੀ ਕਿਤੇ ਹੋਰ ਆ?
ਫਿਰ ਪ੍ਰਬੰਧਾਂ ਨੂੰ ਅਸੀਂ ਦੋਸ਼ ਦਿੰਦੇ ਹਾਂ, ਪ੍ਰਬੰਧ ਦਾ ਦੋਸ਼ ਬਾਅਦ ਵਿੱਚ ਹੈ। ਪਹਿਲਾਂ ਅਸੀਂ ਆਪਣੇ ਆਪ ਨੂੰ, ਜਦੋਂ ਅਸੀਂ ਘਰ ਤੋਂ ਨਿਕਲੇ ਹਾਂ, ਅਸੀਂ ਕੀ ਸੋਚ ਕੇ ਨਿਕਲੇ ਹਾਂ? ਅਸੀਂ ਪਰਿਵਾਰ ਵਿਛੋੜੇ ਨਤਮਸਤਕ ਹੋਣ ਲਈ ਆ ਰਹੇ ਹਾਂ, ਕੀ ਅਸੀਂ ਚੰਡੋਲੋ ਝੁੱਟਣ ਜਾ ਰਹੇ ਹਾਂ? ਉੱਠਦਿਆਂ ਸਾਰ ਕੰਨਾਂ ਵਿੱਚ ਗਾਣੇ ਪਏ ਮੋਬਾਈਲ ਫੋਨ ਦੇ ਰਾਹੀਂ, ਮੋਬਾਈਲ ਚੱਕਿਆ ਉਹਦੇ ਵਿੱਚ ਗਾਣੇ, ਟੀਵੀ ਔਨ ਕੀਤਾ ਟੀਵੀ ਵਿੱਚ ਗਾਣੇ, ਡਰਾਇੰਗ ਰੂਮ ਵਿੱਚ ਆਏ ਉੱਥੇ ਗਾਣੇ, ਗੱਡੀ ਵਿੱਚ ਬੈਠੇ ਉੱਥੇ ਗਾਣੇ, ਜਿੱਧਰ ਵੇਖੋ ਗਾਣੇ ਹੀ ਗਾਣੇ। ਫਿਰ ਉਲਾਮਾ ਦਿੰਦੇ ਫਿਰਦੇ ਹਾਂ ਵਿਗੜ ਗਏ ਨਿਆਣੇ। ਈਸਾਈ ਧਰਮ ਵਾਲੇ ਜਿਹੜੇ ਲੋਕ ਸਨ, ਉਹਨਾਂ ਨੇ ਆਪਣਾ ਪ੍ਰਚਾਰ ਕਿਵੇਂ ਕੀਤਾ? ਡੋਰ ਟੂ ਡੋਰ ਜਾ ਕੇ ਉਹਨਾਂ ਨੇ ਆਪਣਾ ਸਾਹਿਤ ਵੰਡਿਆ, ਆਪਣੀਆਂ ਕਿਤਾਬਾਂ ਵੰਡੀਆਂ ਤੇ ਸਕੂਲਾਂ ਦੇ ਵਿੱਚ ਜਾ ਕੇ, ਪੰਜਾਬ ਦੇ ਸਕੂਲਾਂ ਵਿੱਚ ਜਾ ਕੇ ਉਹਨਾਂ ਨੇ ਸਪੈਸ਼ਲ ਆਪਣੇ ਸੈਸ਼ਨ ਲਾਏ ਤੇ ਆਪਣੇ ਧਰਮ ਦੇ ਬਾਰੇ ਜਾਗ੍ਰਿਤੀ ਦਿੱਤੀ ਕਿ ਸਾਡਾ ਧਰਮ ਇਹ ਕਹਿੰਦਾ। ਉਹਨਾਂ ਤੇ ਇੱਕ ਸ਼ਹੀਦ ਹੋਇਆ, ਇੱਥੇ ਤੇ ਸ਼ਹੀਦਾਂ ਦੀ ਲੰਬੀ ਕਤਾਰ ਲੱਗੀ ਪਈ ਆ।
ਸਾਡੇ ਤਾਂ ਟੱਬਰਾਂ ਦਾ ਬੇੜਾ ਗਰਕ ਗਿਆ ਨਾ, ਜੇ ਬੱਚਾ ਸਿਰ ਨਹੀਂ ਵਾਹੁੰਦਾ, ਰੋਟੀ ਨਹੀਂ ਖਾਂਦਾ, ਉਹਦੇ ਮੂਹਰੇ ਮੋਬਾਈਲ ਧਰ ਦਿੰਦੇ ਜੀ ਕਾਰਟੂਨ ਲਾ ਕੇ। ਫਿਰ ਕਿਹੜੇ ਕਿਹੜੇ ਨੇ ਸਿੰਘ ਬਣਨਾ, ਕਿਹੜੇ ਨੇ ਸ਼ਹਾਦਤਾਂ ਵਾਲੀ ਗੱਲਾਂ ਕਰਨੀਆਂ?
ਉਹਨਾਂ ਦੇ ਲਈ ਇਹ ਸਾਈਟ ਐਨੇ ਬਾਈ ਐਨੇ ਦਾ ਪਲਾਟ ਹੈ ਤੇ ਐਨੇ ਬਾਈ ਐਨੇ ਦੇ ਪਲਾਟ ਦੇ ਇੰਨੇ ਪੈਸੇ ਆ ਉਹਨਾਂ ਨੂੰ। ਉਹ 5000, 7000, 8 ਰੁਪਏ ਹਜ਼ਾਰ ਦੇ ਵਿੱਚ ਉਹ ਜਿਹੜੀ ਆ 3 ਦਿਨ ਦੇ ਲਈ ਉਹ ਜਿਹੜੀ ਪਲਾਟ ਆ ਉਹ ਵਿਕ ਰਿਹਾ ਆ,
ਮੰਜੇ ਜਿੰਨੀ ਥਾਂ ਮਤਲਬ 5-7 ਹਜ਼ਾਰ ਤੇ ਵਿਕੀ ਹੋਈ ਆ।
ਵਿਕੀ ਹੋਈ ਹੈ ਤੇ ਉਹਦੇ ਵਿੱਚ ਉਹਨਾਂ ਦਾ ਕੋਈ ਜ਼ੋਰ ਨਹੀਂ ਆ। ਤੁਸੀਂ ਇਹਦੇ ਵਿੱਚ ਕੀ ਵੇਚਣਾ ਆ? ਉਹਦੇ ਵਿੱਚ ਹਰ ਤਰ੍ਹਾਂ ਦੀ, ਤੁਸੀਂ ਕਹਿੰਦੇ ਆਈਸਕ੍ਰੀਮ ਦੇ ਰੌਲੇ ਪੈ ਰਹੇ ਆ, ਉਹਦੇ ਵਿੱਚ ਕੱਪੜੇ, ਜੀਨਾਂ, ਜੋ ਦਿਲ ਕਰਦਾ ਉਹ ਵੇਚ ਰਹੇ ਆ ਤੇ ਵੇਚ ਵੀ ਉਹ ਰਹੇ ਆ ਸਾਰੇ ਪਰਦੇਸੀ ਆ ਜਿਹੜੇ। ਇਹਨਾਂ ਨੇ ਆਪਣੇ ਪੈਸੇ ਕਮਾਣੇ ਆ ਤੇ ਪੈਸੇ ਕਮਾ ਕਰਕੇ ਹੁਣ ਇਹ ਪਤਾ ਨਹੀਂ ਕਮੇਟੀ ਦੇ ਖਾਤੇ ਜਾ ਰਹੇ ਆ, ਮੈਨੇਜਰਾਂ ਦੇ ਖਾਤੇ ਜਾ ਰਹੇ ਆ ਜਾਂ ਹੋਰ ਕਿ ਹੇਠਲਾ ਸਟਾਫ ਆਪਣੇ ਕੋਲ ਹੀ ਲਈ ਜਾ ਰਿਹਾ ਆ। ਤੇ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਕੰਡੀਸ਼ਨ ਨਹੀਂ, ਕੋਈ ਚੈੱਕ ਨਹੀਂ। ਤੁਸੀਂ ਝੂਟੇ ਲਾਓ, ਤੁਸੀਂ ਗੀਤ ਲਾਓ, ਗਾਣੇ ਲਾਓ, ਜੋ ਤੁਹਾਡਾ ਦਿਲ ਕਰਦਾ ਲਾਓ, ਸਾਡੀ ਜੇਬ ਭਰ ਦਿਓ ਬਸ ਜੀ, ਤਮਾਸ਼ਾ ਦੇਖੋ।
ਉਹ ਕਹਿੰਦੇ ਪੈਸਾ ਸਿੱਟੋ ਤੇ ਤਮਾਸ਼ਾ ਦੇਖੋ। ਇਹ ਖਾਲੀ ਹੈ, ਇਹ ਸਟਾਲਾਂ ਉਡੀਕ ਰਹੀਆਂ ਕਿ ਕਦੋਂ ਜਿਹੜੇ ਵਾਰਸ ਹੈ ਕੌਮ ਦੇ, ਪੰਥ ਦੇ ਵਾਰਸ, ਉਹ ਆਉਣਗੇ, ਕਦੋਂ ਇਹਨਾਂ ਨੂੰ ਪੜ੍ਹਨਗੇ, ਕਦੋਂ ਜਿਹੜੀਆਂ ਉਹ ਕੁਰਬਾਨੀਆਂ ਗੁਰੂ ਸਾਹਿਬ ਦੇ ਕੇ ਗਏ ਸੀ ਉਹਨਾਂ ਦਾ ਜਿਹੜਾ ਕੋਈ ਮੁੱਲ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਚੜ੍ਹ ਚੁੱਕਿਆ ਹੈ। ਪੰਜਾਬ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਸੋਗ ਹੁੰਦਾ ਹੈ। ਇਤਿਹਾਸ ਦੇ ਉਹ ਪੰਨਿਆਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਅਜਿਹੀ ਮਿਸਾਲ ਪੈਦਾ ਕੀਤੀ ਜਿਹੜੀ ਕਿ ਹੋਰ ਕਿਤੇ ਮਿਲਦੀ ਨਹੀਂ। ਸੋ ਅੱਜ ਪਰਿਵਾਰ ਵਿਛੋੜਾ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਦਾ ਹੈ। ਜਦੋਂ 6 ਪੋਹ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਆਉਂਦੇ ਹੈ, ਅੱਗੇ ਸਰਸਾ ਨਦੀ ਚੜ੍ਹੀ ਹੋਈ ਸੀ ਤੇ ਇਸ ਥਾਂ ਦੇ ਉੱਤੋਂ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ। ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਸੋ ਇੱਕ ਵਾਰੀ ਦਰਸ਼ਨ ਤੁਹਾਨੂੰ ਜ਼ਰੂਰ ਕਰਵਾ ਦਿੰਦੇ ਹਾਂ। ਪਰ ਜਿੱਥੇ ਇੱਥੇ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ ਮਿਲੀਆਂ ਤਾਂ ਉਹਨਾਂ ਦੇ ਵਿੱਚੋਂ ਕੁਝ ਨਾ ਕੁਝ ਸਿੱਖਣਾ ਜ਼ਰੂਰ ਚਾਹੀਦਾ। ਬਾਹਰ ਬਹੁਤ ਜ਼ਿਆਦਾ ਭੀੜਾਂ ਸਟਾਲਾਂ ਦੇ ਉੱਤੇ ਦੇਖੀਆਂ, ਪਰ ਇੱਕ ਸਟਾਲ ਇੱਥੇ ਇਹ ਦੇਖਿਆ ਕਿ ਜਿਹੜਾ ਬਹੁਤ ਭਰਿਆ ਹੋਣਾ ਚਾਹੀਦਾ ਸੀ, ਪਰ ਇਹ ਸਟਾਲ ਓਨੇ ਭਰੇ ਨਹੀਂ ਮਿਲਦੇ। ਇਹ ਇੱਕ ਵੱਡਾ ਸਵਾਲ ਹੈ। ਸੋ ਸਾਡਾ ਕੰਮ ਜ਼ਰੂਰ ਆ ਸਵਾਲ ਚੁੱਕਣਾ। ਜਦੋਂ ਕੋਈ ਲੱਗੇ ਕਿ ਇਹ ਸਵਾਲ ਲੋਕਾਂ ਤੱਕ ਆਉਣਾ ਚਾਹੀਦਾ ਹੈ ਤਾਂ ਉਸ ਨੂੰ ਰੱਖਣਾ ਸਾਡਾ ਫਰਜ਼ ਬਣ ਜਾਂਦਾ। ਸੋ ਉਸ ਐਂਗਲ ਤੋਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਜ਼ਰੂਰ ਰੱਖਣੀ ਚਾਹੁੰਦਾ। ਗੱਲਬਾਤ ਕਰਾਂਗੇ ਵੀਰ ਹੋਰਾਂ ਦੇ ਨਾਲ ਜਿਨ੍ਹਾਂ ਨੇ ਇਹ ਸਟਾਲ ਲਾਇਆ। ਇਹ ਸਟਾਲ ਹੈ ਉਹ ਸਾਹਿਤ ਦਾ, ਜਿਹੜਾ ਸਿੱਖਾਂ ਦਾ ਸਾਹਿਤ ਆ, ਜਿਹਨੂੰ ਸਾਨੂੰ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਹੈ, ਜੋ ਸਾਡੇ ਘਰਾਂ ਵਿੱਚ ਹੋਣਾ ਚਾਹੀਦਾ ਸੀ, ਪਰ ਇਹ ਖਾਲੀ ਕਿਉਂ ਰਿਹਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।
ਅਸੀਂ ਬਾਹਰੋਂ ਲੰਘ ਕੇ ਆਏ ਵੀਰ ਜੀ, ਬੜੀਆਂ ਭੀੜਾਂ ਜੀ, ਦੁਕਾਨਾਂ ਭਰੀਆਂ ਪਈਆਂ, ਵੱਡੇ ਹੋਕੇ ਦਿੱਤੇ ਜਾ ਰਹੇ ਆ ਜੀ, ਰਾਹ ਨਹੀਂ ਮਿਲ ਰਿਹਾ ਪੈਦਲ ਲੰਘਣ ਨੂੰ ਵੀ, ਤੇ ਤੁਹਾਡਾ ਸਟਾਲ ਬੜਾ ਖਾਲੀ ਪਿਆ ਹੈ। ਕਿਉਂ ਖਾਲੀ ਆ? ਹਮੇਸ਼ਾ ਹੀ ਇੱਦਾਂ ਰਹਿੰਦਾ ਹੈ ਜਾਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਤੁਹਾਨੂੰ?
ਬਹੁਤ ਘੱਟ ਤੁਹਾਡਾ ਸਤਨਾਮ ਜੀ ਸਵਾਲ ਜਾਇਜ਼ ਹੈਗਾ ਵੀ ਬਾਹਰ ਜਿਹੜੀਆਂ ਜਿੰਨੇ ਵੀ ਰੰਗ ਤਮਾਸ਼ੇ ਵਾਲੇ ਹੈਗੇ ਆ, ਉੱਥੇ ਸਾਰੇ ਭਰੀਆਂ ਭੀੜਾਂ ਹੈਗੀਆਂ, ਪਰ ਇਹ ਜਿਹੜਾ ਗੁਰਬਾਣੀ ਦਾ ਸਾਡਾ ਜਿਹਨਾਂ ਜੁੜਨਾ ਚਾਹੀਦਾ ਸੀਗਾ, ਖਾਸ ਤੌਰ ਤੇ ਇਹ ਜਿਹੜਾ ਦਿਨ ਹੈਗਾ ਬੜਾ ਵਿਰਾਗਮਈ, ਬੜੇ ਸੋਗਮਈ ਦਿਨ ਹੁੰਦੇ ਆ, ਪੰਦਰਵਾੜਾ ਜਿਹੜਾ ਆਏਗਾ ਅੱਗੇ, ਤੇ ਅਸੀਂ ਇਤਿਹਾਸ ਨਾਲ ਜੁੜਨਾ ਹੈਗਾ। ਤੇ ਜਿਹੜੀਆਂ ਕਿਤਾਬਾਂ ਲਿਟਰੇਚਰ ਹੈਗਾ, ਇਹ ਗੁਰੂ ਸਾਹਿਬ ਸਾਨੂੰ ਗੁਰੂ ਸਾਹਿਬ ਦੀਆਂ ਇਤਿਹਾਸ ਨਾਲ ਹੀ ਜੁੜੀਆਂ ਇਹ ਕਿਤਾਬਾਂ ਹੈਗੀਆਂ ਸਾਰੀਆਂ। ਪਰ ਤੁਸੀਂ ਦੇਖ ਰਹੇ ਹੋ ਵੀ ਸੰਗਤਾਂ ਦਾ ਇੱਧਰ ਧਿਆਨ ਬਹੁਤ ਘੱਟ ਹੈਗਾ ਤੇ ਆਲੇ ਦੁਆਲੇ ਬਹੁਤ ਬਾਹਰਲੇ ਪਾਸੇ ਤੁਸੀਂ ਦੇਖਿਆ ਹੋਣਾ ਵੀ ਸਟਾਲ, ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਜਿੱਥੇ ਕੋਈ ਆਈਸਕ੍ਰੀਮਾਂ ਵੇਚ ਰਿਹਾ ਹੈ, ਕੋਈ ਚੰਡੋਲ ਝੂਟ ਰਿਹਾ ਹੈ। ਮਤਲਬ ਇਹ ਦਿਨ ਬੜੇ ਬਿਰਾਗਮਈ ਹੈਗੇ ਆ ਤੇ ਸਾਨੂੰ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਨਤਮਸਤਕ ਹੋਣ ਦੇ ਲਈ ਇਤਿਹਾਸਿਕ ਸਥਾਨ ਤੇ ਅਸੀਂ ਆਏ ਹੈਗੇ ਹਾਂ ਤੇ ਬੜਾ ਮਤਲਬ ਦੁੱਖ ਹੁੰਦਾ ਹੈ ਵੀ ਲੋਕ ਇਸ ਪਾਸੇ ਵੱਲ ਨਾ ਆ ਕੇ ਰੰਗ ਤਮਾਸ਼ਿਆਂ ਵੱਲ ਜਾ ਰਹੇ ਹੈਗੇ ਆ।
ਚਾਹੀਦਾ ਕੀ ਸੀ ਇੱਥੇ? ਤੁਹਾਨੂੰ ਕੀ ਲੱਗਦਾ ਵੀ ਕੀ ਹੋਣਾ ਚਾਹੀਦਾ ਸੀ, ਫਿਰ ਆਪਣੇ ਮਨ ਨੂੰ ਤਸੱਲੀ ਹੁੰਦੀ ਬਈ ਸਿੱਖ ਕੌਮ ਸਹੀ ਰਾਹ ਦੇ ਉੱਤੇ ਆ? ਕੀ ਹੋਣਾ ਚਾਹੀਦਾ ਸੀ ਇੱਥੇ?
ਹੋਣਾ ਤਾਂ ਇਹ ਸੀਗਾ ਕਿ ਇੱਥੇ ਦੀਵਾਨ ਲੱਗਦੇ, ਜਿਵੇਂ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ ਹੈਗੇ ਆ ਕਿ ਦੀਵਾਨ ਸਜੇ ਹੈਗੇ ਆ, ਕਵੀਸ਼ਰੀਆਂ ਨੇ ਆਪਣੀਆਂ ਵਾਰਾਂ ਗਾਈਆਂ ਹੈਗੀਆਂ, ਇਤਿਹਾਸ ਬਾਰੇ ਜਾਣੂ ਕਰਵਾਇਆ ਹੈਗਾ ਤੇ ਵੱਧ ਤੋਂ ਵੱਧ ਇਹਦੇ ਬਾਰੇ ਹੋਣਾ ਚਾਹੀਦਾ ਸੀਗਾ ਕਿ ਬੁੱਕ ਸਟਾਲ, ਜਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਥੇ ਸਾਡੀ ਪੁਸਤਕ ਪ੍ਰਦਰਸ਼ਨੀ ਲੱਗੀ ਹੋਈ ਹੈ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਕਾਰਜ ਕਰਦੀਆਂ ਹੈਗੀਆਂ, ਉਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਪੁਸਤਕ ਪ੍ਰਦਰਸ਼ਨੀ ਇੱਥੇ ਲੱਗਦੀਆਂ ਜਾਂ ਇਤਿਹਾਸ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਕੋਈ ਕੁਇਜ਼ ਮੁਕਾਬਲੇ ਜਾਂ ਕੋਈ ਹੋਰ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਜਿਹਨਾਂ ਨਾਲ ਬੱਚੇ ਇਤਿਹਾਸ ਨਾਲ ਜੁੜਦੇ, ਇਸ ਦਿਨ ਨੂੰ ਹੋਰ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਜਾਣਦੇ।
ਸੋ ਬਿਲਕੁਲ ਤੁਸੀਂ ਦੱਸਿਆ, ਤੁਹਾਡਾ ਧੰਨਵਾਦ। ਪਰ ਢਾਡੀ ਸਿੰਘ ਵੀ ਆ ਗਏ, ਢਾਡੀ ਸਿੰਘਾਂ ਨਾਲ ਗੱਲ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਆਨੰਦ ਵਾਲਾ ਕਿਰਪਾ ਸਤਿਗੁਰਾਂ ਦੀ।
ਜੀ, ਅੱਜ ਇਹ ਬੜਾ ਇਤਿਹਾਸ ਦਾ ਉਹ ਪੰਨਾ ਜਿਹੜਾ ਤੁਸੀਂ ਇੱਥੇ ਸੰਗਤਾਂ ਨੂੰ ਸਰਵਣ ਵੀ ਕਰਾਇਆ ਵੀ ਜਿਹਦੀ ਮਿਸਾਲ ਕਿਤੇ ਨਹੀਂ ਮਿਲਦੀ। ਪਰ ਬਾਹਰੋਂ ਲੰਘੇ ਤਾਂ ਮੈਂ ਇੱਥੇ ਵੀਰ ਜੀ ਉਹਨਾਂ ਨਾਲ ਗੱਲ ਕੀਤੀ ਵੀ ਇਹਨਾਂ ਦੀ ਸਟਾਲਾਂ ਤੇ ਕੋਈ ਭੀੜ ਨਹੀਂ, ਕੋਈ ਆਉਂਦਾ ਨਹੀਂ ਜੀ, ਬਾਹਰ ਭੀੜਾਂ ਬਹੁਤ ਲੱਗੀਆਂ ਹੋਈਆਂ। ਬੜਾ ਇਹ ਦੁਖਦ ਹੈ। ਤੁਹਾਨੂੰ ਲੱਗਦਾ ਵੀ ਇਹ ਸਵਾਲ ਜਾਇਜ਼ ਆ? ਕਈ ਵਾਰ ਸਾਨੂੰ ਲੋਕ ਕਹਿੰਦੇ ਵੀ ਤੁਸੀਂ ਚੱਕਦੇ ਹੋ ਮਾਈਕ 250 ਰੁਪਏ ਵਾਲਾ ਲੈ ਕੇ ਮੂੰਹ ਦੇ ਵਿੱਚ ਹਰੇਕ ਕਿਸੇ ਦੇ ਲੋਕਾਂ ਦੇ ਤੁੰਨ ਦਿੰਦੇ ਹੋ ਭਾਈ, ਤੁਹਾਨੂੰ ਪਤਾ ਨਹੀਂ ਲੱਗਦਾ ਤੁਸੀਂ ਬੋਲਣਾ ਕੀ। ਕੀ ਲੱਗਦਾ, ਜਾਇਜ਼ ਆ ਜਾਂ ਨਹੀਂ?
ਪਹਿਲੀ ਗੱਲ ਦਾ ਜਵਾਬ ਤੁਹਾਡੇ ਦੇਵਾਂਗਾ Punjabi Lok Channel ਦੀ ਦਾ। ਤੁਸੀਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਹੋ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਸੱਚੇ ਪਾਤਸ਼ਾਹ ਤੁਹਾਡੇ ਤੇ ਬੜੀ ਅਪਾਰ ਕਿਰਪਾ ਹੈ। ਜਿਹੜਾ ਤੁਹਾਡਾ ਸਵਾਲ ਹੈ, ਬਿਲਕੁਲ ਦਰੁਸਤ ਸਵਾਲ ਹੈ। ਅੱਜ ਮੈਂ ਜਥੇ ਸਮੇਤ ਹਾਜ਼ਰੀ ਭਰਨ ਲਈ ਇੱਥੇ ਆਇਆ ਤੇ ਕੱਲ ਪਰਿਵਾਰ ਨਾਲ ਦਰਸ਼ਨ ਕਰਨ ਲਈ ਇੱਥੇ ਆਇਆ ਸਾਂ। ਮੇਰੇ ਅੱਜ ਤੇ ਫਿਰ ਵੀ ਸੰਗਤ ਦੀ ਆਮਦ ਕੁਝ ਦੇਖਣ ਨੂੰ ਮਿਲ ਰਹੀ ਹੈ। ਕੱਲ ਜਿਹੜੇ ਬਾਹਰ ਸਟਾਲ ਲੱਗੇ ਹੋਏ ਨੇ, ਇਹ ਸਾਰੇ ਖਚਾ ਖਚ ਭਰੇ ਹੋਏ ਨੇ। ਬੀਬੀਆਂ ਭੈਣਾਂ ਆ ਰਹੀਆਂ, ਕੋਈ ਚੱਕਲਾ ਬੇਲਣਾ ਖਰੀਦ ਕੇ ਲੈ ਜਾ ਰਹੀ ਹੈ, ਕੋਈ ਸ਼ਾਪਿੰਗ ਕਰ ਰਿਹਾ, ਕੋਈ ਕੁਝ ਖਰੀਦ ਰਿਹਾ, ਕੋਈ ਗਹਿਣੇ ਗੱਟੇ ਖਰੀਦ ਰਿਹਾ, ਕੋਈ ਜੈਕਟਾਂ ਖਰੀਦ ਕੇ ਲੈ ਕੇ ਜਾ ਰਿਹਾ। ਤੇ ਇੱਕ ਸਟਾਲ ਦੀ ਤੁਸੀਂ ਵੀ ਸ਼ਾਇਦ ਪਹਿਲਾਂ ਦੇਖਿਆ ਹੋਇਆ, ਗੱਲ ਕੀਤੀ ਹੋਵੇ ਕਿ ਇੱਕ ਆਈਸਕ੍ਰੀਮਾਂ ਲੱਗੀਆਂ ਕਈ ਸਟਾਲ ਦੀਆਂ।
ਜੀ ਜੀ।
ਇੱਕ ਪਾਸੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਪ੍ਰਚਾਰ ਕਰੀਏ ਕਿ ਅਸੀਂ ਮਿੱਠੇ ਤੋਂ ਸੰਕੋਚ ਕਰੀਏ, ਤੇ ਇੱਥੇ ਚੱਲ ਕੀ ਕੁਝ ਰਿਹਾ, ਸਾਨੂੰ ਇਹਦੇ ਵੱਲ ਵੀ ਜਰਾ ਧਿਆਨ ਦੇਣਾ ਚਾਹੀਦਾ।
ਉਹ ਆਵਾਜ਼ਾਂ ਮਾਰਦਾ ਜੀ ਵੀ 16 ਫਲੇਵਰਾਂ ਦੀ ਆਈਸਕ੍ਰੀਮ ਆ ਭਾਈ, ਆ ਜਾਓ ਖਾ ਜਾਓ, ਸਪੀਕਰ ਲਾਇਆ ਹੋਇਆ ਜੀ ਉਹਨੇ।
ਜੀ ਜੀ ਬਿਲਕੁਲ। ਤੇ ਦੂਜੀ ਗੱਲ, ਅਸੀਂ ਗੁਰੂ ਘਰ ਆਉਂਦੇ ਹਾਂ ਕੁਝ ਸਿੱਖਣ ਦੇ ਲਈ, ਕੁਝ ਆਪਣੀ ਜ਼ਿੰਦਗੀ 'ਚ ਤਬਦੀਲੀ ਲਿਆਉਣ ਦੇ ਲਈ, ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣਨ ਦੇ ਲਈ।
ਜੀ ਜੀ।
ਅਸੀਂ ਇੱਥੇ ਆ ਕੇ ਇਨਸਾਨ ਬਣਨਾ ਹੈ, ਕਲਗੀਧਰ ਦੇ ਸਿੱਖ ਬਣਨਾ ਹੈ, ਪਰ ਅਸੀਂ ਬਣ ਕੇ ਕੀ ਜਾ ਰਹੇ ਹਾਂ? ਬਾਹਰ ਤੁਸੀਂ ਵੇਖਿਆ ਹੋਵੇਗਾ ਨੌਜਵਾਨਾਂ ਨੇ ਸਿਰਾਂ ਤੇ ਲਾਏ ਹੋਏ ਸਿੰਗ, ਹੱਥ ਵਿੱਚ ਫੜੀਆਂ ਪੀਪਣੀਆਂ, ਉਹ ਪੀਪਣੀਆਂ ਵਾਜੇ ਵਜਾਉਂਦੇ ਹੋਏ ਜਾਨਵਰ ਬਣ ਕੇ ਇੱਥੋਂ ਜਾ ਰਹੇ ਆ। ਜਿਸ ਗੁਰੂ ਘਰ ਤੋਂ ਅਸੀਂ ਇਨਸਾਨ ਬਣ ਕੇ ਕਲਗੀਧਰ ਪਾਤਸ਼ਾਹ ਦੇ ਸਿੱਖ ਬਣ ਕੇ ਜਾਣਾ ਸੀ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਜਾਨਵਰ ਬਣ ਕੇ ਇੱਥੋਂ ਜਾ ਰਹੇ ਹਾਂ।
ਇੱਥੇ ਆਉਣ ਲਈ ਤਾਂ ਸਪੈਸ਼ਲ ਕੇਸ ਮਨਾਉਂਦੇ ਆ ਜੀ, ਵੀ ਸੋਹਣੇ ਲੱਗੀ ਹੈ, ਪਤਾ ਨਹੀਂ ਕੀ ਉਹ ਬਣਾਇਆ ਹੁੰਦਾ ਜੀ ਵੀ ਨਾਈ।
ਗੱਲ ਹੈ, ਮੈਂ ਕੱਲ੍ਹ ਦੀ ਗੱਲ ਹੋਰ ਸਾਂਝੀ ਕਰਾਂਗਾ। ਇਸੇ ਦੇਖੋ, ਇਹ ਮੇਨ ਐਂਟਰੀ ਹੈ ਇੱਥੋਂ ਦੀ, ਸਾਹਮਣੇ ਸਾਹਮਣੇ ਗੁਰੂ ਘਰ ਹੈ।
ਜੀ।
ਇੱਕ ਨੌਜਵਾਨ ਸਿਰ ਤੇ ਦਮਾਲੇ ਵਾਂਗੂ ਸਜਾਇਆ ਪਰ ਦਾੜ੍ਹੀ ਕਟਿੰਗ ਕੀਤੀ ਹੋਈ ਤੇ ਬੁਲਟ ਤੇ ਪਟਾਕੇ ਮਾਰਦਾ ਹੋਇਆ ਇੱਥੋਂ ਦੀ ਲੰਘਾ।
ਜੀ,
ਇੱਧਰ ਸਟਾਲ ਲੱਗਿਆ ਕਿਤਾਬਾਂ ਵਾਲਾ ਤੇ ਇਹਨਾਂ ਦੇ ਕੋਲੋਂ ਦੀ ਪਟਾਕੇ ਮਾਰਦਾ, ਉੱਧਰ ਦੀਵਾਨ ਚੱਲ ਰਿਹਾ। ਅਸੀਂ ਸਾਬਤ ਕੀ ਕਰਨਾ ਚਾਹੁੰਦੇ ਹਾਂ ਕਿ ਇਹ ਸਾਡੀ ਸ਼ਹਾਦਤ ਦਾ ਨੂੰ ਮਨਾਉਣ ਦਾ, ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦਾ ਇਹ ਤਰੀਕਾ ਹੈ? ਇਹਨਾਂ ਗੱਲਾਂ ਵੱਲ ਸਾਨੂੰ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ। ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹਾਂਗਾ। ਕੱਲ੍ਹ ਦੀ ਸ਼ਾਮ, ਮੈਂ ਕਲਾਕਾਰ ਦਾ ਨਾਂ ਨਹੀਂ ਲੈਣਾ, ਮੈਂ ਸਟੇਜ ਤੋਂ ਵੀ ਗੱਲ ਕੀਤੀ ਹੈ।
ਜੀ ਜੀ।
ਕੱਲ੍ਹ ਦੀ ਸ਼ਾਮ ਚੰਡੀਗੜ੍ਹ ਦੇ ਵਿੱਚ ਕਲਾਕਾਰ ਦਾ ਸ਼ੋਅ ਸੀ, ਤੁਸੀਂ ਜਾਣਦੇ ਹੋ।
ਪਤਾ ਹੀ ਹੈ ਜੀ, ਨਾਂ ਲੈਣ ਦੀ ਲੋੜ ਕੀ ਆ।
ਠੀਕ ਹੈ, ਅਸੀਂ ਉਹਦੀ ਪ੍ਰਸਿੱਧੀ ਨਹੀਂ ਕਰਨਾ ਚਾਹੁੰਦੇ ਨਾਂ ਲੈ ਕੇ ਉਹਦੀ।
ਸਾਰੇ ਰਸਤੇ ਬਲੌਕ ਹੋਏ ਪਏ ਸੀ ਜੀ, ਉੱਥੇ ਜਾਮ ਲੱਗੇ ਪਏ।
ਕੀ ਹਾਲਤ ਬਣੀ ਸੀ। ਉਸ ਤੋਂ ਘਟੀਆ ਗੱਲ ਕੀ ਸੀ? ਸ਼ਰਮਨਾਕ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਗੱਲ। ਸ਼ਹੀਦੀ ਪੰਦਰਵਾੜੇ ਦੇ ਦਿਨ ਚੱਲ ਰਹੇ ਹੋਣ, ਉਸ ਕਲਾਕਾਰ ਜਿਨ੍ਹਾਂ ਦਾ ਮਿਸ਼ਨ ਕੇਵਲ ਤੇ ਕੇਵਲ ਸਮਾਜ ਵਿੱਚ ਗੰਦਗੀ ਫੈਲਾਉਣਾ ਹੈ, ਜਿਹੜੇ ਧੀਆਂ ਭੈਣਾਂ ਨੂੰ ਸ਼ਰੇਆਮ ਹੱਥ ਫੜਨ ਦੀਆਂ ਗੱਲਾਂ ਕਰਦੇ ਨੇ, ਲੱਕ ਮਿਣਦੇ ਨੇ।
ਇਹ ਕਿਹਾ ਜੀ ਮੱਥਾ ਜਾ ਕੇ ਫਤਿਹਗੜ੍ਹ ਸਾਹਿਬ ਵੀ ਬਚ ਜਾਈਏ ਫਿਰ ਗਾਲਾਂ ਤੋਂ।
ਫਾਰਮੈਲਿਟੀ ਕਰੇ ਹੈ ਜੀ ਲੋਕਾਂ ਦੀ ਹਮਦਰਦੀ ਲੈਣ ਦੇ ਲਈ, ਪਰ ਚਲੋ ਉਹਦਾ ਕਾਰਜ ਹੈ, ਉਹਦੀ ਕਿਰਤ ਹੈ, ਅਸੀਂ ਉਹਨੂੰ ਕੁਝ ਨਹੀਂ ਕਹਿੰਦੇ। ਦੋਸ਼ੀ ਅਸੀਂ ਆਪ ਹਾਂ। ਤੁਸੀਂ ਇੱਕ ਚੈਨਲ ਹੈ ਟੀਵੀ, ਮੈਂ ਨਾਮ ਲੈਣ ਸੰਕੋਚ ਨਹੀਂ ਕਰਾਂਗਾ, ਉਹਨਾਂ ਨੇ ਕਲਿੱਪਾਂ ਕੱਟ ਕੱਟ ਕੇ ਪਾਈਆਂ, ਤੁਸੀਂ ਵੀ ਵੇਖੀਆਂ ਹੋਣਗੀਆਂ। ਕਲਿੱਪਾਂ ਵਿੱਚ ਕੀ ਸੀ ਕਿ ਇੱਕ ਬੱਚੀ ਜਿਹੜੀ ਇਹ ਬੜੇ ਖੌਫ ਨਾਲ, ਬੜੇ ਚੜ੍ਹਦੀ ਕਲਾ ਨਾਲ ਕਹਿ ਰਹੀ ਹੈ ਕਿ ਮੈਂ 10ਵੀਂ ਦਾ ਪੇਪਰ ਛੱਡ ਕੇ ਆਈ ਹਾਂ ਕੇਵਲ ਇਸ ਕਲਾਕਾਰ ਦਾ ਸ਼ੋਅ ਦੇਖਣ ਦੇ ਲਈ। ਦੂਜੀ ਕਹਿ ਰਹੀ ਹੈ ਕਿ ਮੈਂ MBA ਦਾ ਪੇਪਰ ਛੱਡ ਕੇ ਆਈ ਹਾਂ ਕੇਵਲ ਇਸ ਕਲਾਕਾਰ ਦਾ ਸ਼ੋਅ ਵੇਖਣ ਦੇ ਲਈ। ਤੇ ਹੈਰਾਨਗੀ ਦੀ ਹੱਦ, ਬੇਸ਼ਰਮੀ ਦੀ ਹੱਦ ਉਦੋਂ ਵੇਖਣ ਨੂੰ ਮਿਲੀ ਜਦੋਂ ਇੱਕ ਭੈਣ ਨੇ ਇਹ ਗੱਲ ਆਖੀ ਕਿ ਮੈਂ ਲੁਧਿਆਣੇ ਤੋਂ ਆਈ ਹਾਂ ਸਪੈਸ਼ਲ ਚੱਲ ਕੇ, ਆਪਣੇ 1.5 ਸਾਲ ਦੇ ਬੱਚੇ ਨੂੰ ਘਰੇ ਛੱਡ ਕੇ ਇਕੱਲਾ। ਕਿਹੜੇ ਪਾਸੇ ਨੂੰ ਅਸੀਂ ਤੁਰ ਪਏ ਹਾਂ? ਜਿਹੜੇ ਸ਼ਹੀਦੀ ਪੰਦਰਵਾੜੇ ਦੇ ਵਿੱਚ ਅਸੀਂ ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਉਹਨਾਂ ਮਹਾਨ ਕੌਤਕਾਂ ਨੂੰ ਯਾਦ ਕਰਨਾ ਸੀ, ਸਾਡੇ ਲਈ ਕੁਰਬਾਨੀਆਂ ਨੂੰ ਯਾਦ ਕਰਨਾ ਸੀ। ਮਹਾਰਾਜ ਨੇ ਜਦੋਂ ਸਾਡੇ ਤੋਂ ਇਹ ਵੱਡੇ ਪਰਉਪਕਾਰ ਕੀਤੇ, ਮਹਾਰਾਜ ਨੇ ਆਖਿਆ ਸੀ ਕਿ ਮੈਂ ਆਪਣੇ ਪਿਤਾ ਦੀ ਕੁਰਬਾਨੀ ਦਿੱਤੀ ਹੈ, ਇਸ ਹਿੰਦੂ ਧਰਮ ਦੇ ਉੱਤੋਂ ਆਪਣੇ ਪਿਤਾ ਨੂੰ ਕੁਰਬਾਨ ਕੀਤਾ, ਇਹ ਅਹਿਸਾਨ ਫਰਾਮੋਸ਼ ਹੋ ਗਏ, ਅਕ੍ਰਿਤਘਣ ਹੋ ਗਏ। ਜ਼ਿੰਦਗਾਨੀ ਮੇਂ ਭਲੇ ਕੋਈ ਦੋਸ਼ ਨਾ ਹੋ, ਬਾਤ ਕਰਨੇ ਕੀ ਜਿਸੇ ਹੋਸ਼ ਨਾ ਹੋ, ਲੱਖ ਐਬ ਹੋ ਇਨਸਾਨ ਮੇਂ ਮਗਰ ਉਹ ਅਹਿਸਾਨ ਫਰਾਮੋਸ਼ ਨਾ ਹੋ। ਕਹਿੰਦੇ ਇਹ ਤਾਂ ਬੇਗਾਨੇ ਸਨ, ਇਹ ਅਹਿਸਾਨ ਫਰਾਮੋਸ਼ ਹੋ ਗਏ, ਇਹ ਅਕ੍ਰਿਤਘਣ ਹੋ ਗਏ, ਇਹਨਾਂ ਤੇ ਮੈਨੂੰ ਕੋਈ ਰੋਸਾ ਨਹੀਂ। ਰੋਸਾ ਸਿੱਖੋ ਮੈਨੂੰ ਤੁਹਾਡੇ ਤੇ ਹੋਵੇਗਾ, ਕਿਤੇ ਤੁਸੀਂ ਅਹਿਸਾਨ ਫਰਾਮੋਸ਼ ਨਾ ਹੋ ਜਾਇਓ, ਤੁਸੀਂ ਕਿਤੇ ਅਕ੍ਰਿਤਘਣ ਨਾ ਹੋ ਜਾਇਓ। ਤੁਹਾਡੀ ਝੋਲੀ ਦੇ ਵਿੱਚ ਮੈਂ ਆਪਣੇ ਚਾਰੋਂ ਲਾਲ ਪਾ ਚੱਲਿਆ ਹਾਂ। ਪਰ ਅੱਜ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਅੱਜ ਦਾ ਸਿੱਖ ਕਿੱਥੇ ਖਲੋਤਾ ਹੈ, ਕਿਹੜੇ ਪਾਸੇ ਨੂੰ ਅਸੀਂ ਤੁਰੇ ਜਾ ਰਹੇ ਹਾਂ। ਇਹ ਸ਼ਹੀਦੀ ਦਿਹਾੜਿਆਂ ਤੇ ਆਈਏ, ਹਾਜ਼ਰੀ ਭਰੀਏ, ਫਾਰਮੈਲਿਟੀ ਨਹੀਂ, ਇੱਥੇ ਆਣ ਕੇ ਅਸੀਂ ਗੇੜੀਆਂ ਨਾ ਮਾਰੀਏ ਮੋਟਰਸਾਈਕਲਾਂ ਦੇ ਉੱਤੇ, ਇਹ ਆਈਸਕ੍ਰੀਮਾਂ ਦੇ ਪਿੱਛੇ ਨਾ ਲੱਗੀਏ। ਤੁਸੀਂ ਵੇਖਿਆ ਕਿ ਚੰਡੋਲਾਂ, ਕੀ ਇਹ ਕੋਈ ਆਮ ਸੱਭਿਆਚਾਰਕ ਮੇਲਾ ਚੱਲ ਰਿਹਾ?
ਦਿਲ 'ਚ ਦਰਦ ਹੋਵੇ ਤਾਂ ਫਿਰ ਇਹ ਹੁੰਦੀਆਂ ਚੀਜ਼ਾਂ। ਵੈਸੇ ਤੁਹਾਨੂੰ ਲੱਗਦਾ ਵੀ ਪਤਾ ਹੀ ਨਹੀਂ ਲੱਗ ਸਕਿਆ? ਤੁਸੀਂ ਪ੍ਰਚਾਰਕ ਹੋ ਜੀ, ਤੁਸੀਂ ਪ੍ਰਚਾਰ, ਕਮੀ ਕਿੱਥੇ ਰਹਿ ਗਈ? ਦੋਸ਼ੀ ਇਹਨਾਂ ਨੂੰ ਮੰਨਦੇ ਹੋ ਜਿਹੜੇ ਕੱਲ੍ਹ ਜੰਮੇ ਵਿਚਾਰੇ, ਜਾਂ ਫਿਰ ਕਮੀ ਕਿਤੇ ਹੋਰ ਆ?
ਕਮੀ ਦੇਖੋ, ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਵਾਚਣਾ ਪਵੇਗਾ। ਸਭ ਤੋਂ ਪਹਿਲਾਂ ਦੋਸ਼ ਸਾਡੇ 'ਚ ਆਪਣੇ 'ਚ ਹੈ, ਫਿਰ ਪ੍ਰਬੰਧਾਂ ਨੂੰ ਅਸੀਂ ਦੋਸ਼ ਦਿੰਦੇ ਹਾਂ, ਪ੍ਰਬੰਧ ਦਾ ਦੋਸ਼ ਬਾਅਦ ਵਿੱਚ ਹੈ। ਪਹਿਲਾਂ ਅਸੀਂ ਆਪਣੇ ਆਪ ਨੂੰ, ਜਦੋਂ ਅਸੀਂ ਘਰ ਤੋਂ ਨਿਕਲੇ ਹਾਂ, ਅਸੀਂ ਕੀ ਸੋਚ ਕੇ ਨਿਕਲੇ ਹਾਂ? ਅਸੀਂ ਪਰਿਵਾਰ ਵਿਛੋੜੇ ਨਤਮਸਤਕ ਹੋਣ ਲਈ ਆ ਰਹੇ ਹਾਂ ਕਿ ਅਸੀਂ ਚੰਡੋਲਾ ਝੁੱਟਣ ਜਾ ਰਹੇ ਹਾਂ? ਅਸੀਂ ਪਹਿਲਾਂ ਘਰੋਂ ਇਹ ਧਾਰਨ ਕਰਕੇ ਚੱਲੀਏ ਕਿ ਅਸੀਂ ਕਾਰਨ ਕੀ ਚੱਲੇ ਹਾਂ। ਅਸੀਂ ਸਾਹਿਬਜ਼ਾਦਿਆਂ ਦੀ ਯਾਦ ਮਨਾਉਣ ਦੇ ਲਈ ਚੱਲੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਚੱਲੇ ਹਾਂ। ਇਸ ਧਰਤੀ ਤੇ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ, ਉਸ ਦਿਨ ਨੂੰ ਯਾਦ ਕਰਨ ਚੱਲੇ ਹਾਂ। ਜੇ ਦਿਲ ਵਿੱਚ ਇਹ ਪੀੜ ਹੋਵੇਗੀ, ਜੇ ਦਿਲ ਵਿੱਚ ਅਹਿਸਾਸ ਹੋਵੇਗਾ, ਤਾਂ ਹੀ ਇਸ ਧਰਤੀ ਤੇ ਆਣ ਕੇ ਸਾਡਾ ਪਿਆਰ ਵਧੇਗਾ, ਸਤਿਗੁਰਾਂ ਦੀ ਕਿਰਪਾ ਸਾਡੇ ਤੇ ਹੋਵੇਗੀ, ਉਹ ਦਿਹਾੜੇ ਨੂੰ ਅਸੀਂ ਯਾਦ ਕਰਾਂਗੇ। ਜੇ ਆਮ ਮੇਲਿਆਂ ਦੇ ਵਾਂਗ ਹੋਲੇ ਮਹੱਲੇ ਤੇ ਕੀ ਕੁਝ ਹੁੰਦਾ, ਫਤਿਹਗੜ੍ਹ ਸਾਹਿਬ ਦੇ ਵਿੱਚ ਕੀ ਕੁਝ ਹੋਵੇਗਾ, ਅਸੀਂ ਟੋਪੀਆਂ ਉਤਾਰ ਉਤਾਰ ਕੇ ਜਿਹੜਾ ਕਰਦੇ ਹਾਂ ਉਹ ਬਿਲਕੁਲ ਚੰਗੀ ਗੱਲ ਹੈ, ਪਰ ਧੱਕਾ ਨਹੀਂ ਕਰੀਏ, ਉਹ ਨਾਲ ਪਿਆਰ ਨਾਲ ਸਮਝਾਈਏ ਤੇ ਨਾਲ ਉਹਨਾਂ ਨੂੰ ਦੱਸੀਏ ਕਿ ਸਾਡਾ ਸਿਧਾਂਤ ਕੀ ਕਹਿੰਦਾ।
ਪਿਆਰ ਨਾਲ ਸਮਝਾਈਏ ਜੀ।
ਉਦਾਹਰਨ, ਗੱਲ ਲਿਟਰੇਚਰ ਲਈ ਚੱਲੀ ਆ, ਈਸਾਈ ਧਰਮ ਨੇ ਆਪਣਾ ਪ੍ਰਚਾਰ ਕਿਵੇਂ ਕੀਤਾ? ਅਸੀਂ ਨਿੱਕੇ ਨਿੱਕੇ ਹੁੰਦੇ ਸਾਂ, ਸਕੂਲਾਂ 'ਚ ਪੜ੍ਹਦੇ ਸਾਂ, ਤੁਸੀਂ ਵੇਖਿਆ ਹੋਵੇਗਾ ਕਿ ਈਸਾਈ ਧਰਮ ਵਾਲੇ ਜਿਹੜੇ ਲੋਕ ਸਨ, ਉਹਨਾਂ ਨੇ ਆਪਣਾ ਪ੍ਰਚਾਰ ਕਿਵੇਂ ਕੀਤਾ। ਡੋਰ ਟੂ ਡੋਰ ਜਾ ਕੇ ਉਹਨਾਂ ਨੇ ਆਪਣਾ ਸਾਹਿਤ ਵੰਡਿਆ, ਆਪਣੇ ਕਿਤਾਬਾਂ ਵੰਡੀਆਂ ਤੇ ਸਕੂਲਾਂ ਦੇ ਵਿੱਚ ਜਾ ਕੇ, ਪੰਜਾਬ ਦੇ ਸਕੂਲਾਂ ਵਿੱਚ ਜਾ ਕੇ ਉਹਨਾਂ ਨੇ ਸਪੈਸ਼ਲ ਆਪਣੇ ਸੈਸ਼ਨ ਲਾਏ ਤੇ ਆਪਣੇ ਧਰਮ ਦੇ ਬਾਰੇ ਜਾਗ੍ਰਿਤੀ ਦਿੱਤੀ ਕਿ ਸਾਡਾ ਧਰਮ ਇਹ ਕਹਿੰਦਾ। ਉਹਨਾਂ ਤੇ ਇੱਕ ਸ਼ਹੀਦ ਹੋਇਆ, ਇੱਥੇ ਤੇ ਸ਼ਹੀਦਾਂ ਦੀ ਲੰਬੀ ਕਤਾਰ ਲੱਗੀ ਪਈ ਆ।
ਸਾਡੇ ਤਾਂ ਟੱਬਰਾਂ ਦਾ ਬੇੜਾ ਗਰਕ ਗਿਆ ਨਾ, ਜੇ ਬੱਚਾ ਸਿਰ ਨਹੀਂ ਵਾਹੁੰਦਾ, ਰੋਟੀ ਨਹੀਂ ਖਾਂਦਾ, ਉਹਦੇ ਮੂਹਰੇ ਮੋਬਾਈਲ ਧਰ ਦਿੰਦੇ ਜੀ ਕਾਰਟੂਨ ਲਾ ਕੇ। ਫਿਰ ਕਿਹੜੇ ਕਿਹੜੇ ਨੇ ਸਿੰਘ ਬਣਨਾ, ਕਿਹੜੇ ਨੇ ਸ਼ਹਾਦਤਾਂ ਵਾਲੀ ਗੱਲਾਂ ਕਰਨੀਆਂ?
ਇਹੀ ਤੇ ਗੱਲ ਹੈ, ਅਸੀਂ ਆਪਣੇ ਬੱਚਿਆਂ ਨੂੰ ਇਸ ਸਾਹਿਤ ਨਾਲ ਜੋੜਨਾ ਸੀ। ਇਹ ਕਿਤਾਬਾਂ ਸਾਡੇ ਘਰ ਦਾ ਸ਼ਿੰਗਾਰ ਹੋਣੀਆਂ ਚਾਹੀਦੀਆਂ ਸਨ, ਪਰ ਸਾਡੇ ਘਰ ਦਾ ਸ਼ਿੰਗਾਰ ਅੱਜ ਕੱਲ੍ਹ ਮੋਬਾਈਲ ਫੋਨ ਦੇ ਕਾਰਟੂਨ ਬਣ ਗਏ। ਅਸੀਂ ਆਪਣੇ ਬੱਚਿਆਂ ਨੂੰ ਕਾਰਟੂਨ ਬਣਾਉਣਾ ਚਾਹੁੰਦੇ ਹਾਂ। ਜੋ ਕੁਝ ਉਹਨਾਂ ਨੂੰ ਬਚਪਨ ਵਿੱਚ ਦਿਖਾਓਗੇ, ਉਹ ਕਾਰਟੂਨ ਹੀ ਬਣਨਗੇ। ਕਈ ਵਾਰ ਅਸੀਂ ਜਦੋਂ ਸਟੇਜਾਂ ਤੋਂ ਵੀ ਕਹਿੰਦੇ ਹਾਂ ਕਿ ਬੀਬੀਆਂ ਨੂੰ ਬੇਨਤੀ ਹੈ ਕਿ ਭਾਈ ਬੱਚਿਆਂ ਨੂੰ ਚੁੱਪ ਕਰਾਓ, ਇਹ ਸੰਗਤ ਦੀ ਇਕਾਗਰਤਾ ਵਿੱਚ ਭੰਗ ਪੈ ਰਿਹਾ, ਇਹਨਾਂ ਨੂੰ ਥੋੜ੍ਹਾ ਜਿਹਾ ਸ਼ਾਂਤੀ ਨਾਲ ਬਿਠਾਉਣ ਦਾ ਯਤਨ ਕਰੋ। ਉਹ ਬੀਬੀਆਂ ਅੱਗੋਂ ਜਵਾਬ ਦਿੰਦੀਆਂ ਕਿ ਬੱਚਿਆਂ ਦੀ ਬਚਪਨ ਦੀ ਉਮਰ ਹੈ, ਬਚਪਨ ਵਿੱਚ ਬੱਚੇ ਨਹੀਂ ਖੇਡਣਗੇ ਤੇ ਕਦੋਂ ਖੇਡਣਗੇ? ਯਾਦ ਰੱਖਿਓ, ਜੇ ਖੇਡਣ ਦੀ ਉਮਰ ਬਚਪਨ ਦੀ ਹੈ ਤੇ ਸਿੱਖਣ ਦੀ ਉਮਰ ਵੀ ਬਚਪਨ ਹੀ ਹੈ। ਬਚਪਨ ਦੇ ਵਿੱਚ ਜਿਹੋ ਜਿਹੀ ਨੀਂਹ ਅਸੀਂ ਬਣਾਵਾਂਗੇ, ਬੱਚੇ ਦੀ ਸ਼ਖਸੀਅਤ ਨੇ ਉਹੋ ਜਿਹੇ ਉੱਭਰ ਕੇ ਸਾਹਮਣੇ ਆਉਣਾ। ਇਸ ਕਰਕੇ ਇਹ ਲੋੜ ਹੈ ਅੱਜ ਦੇ ਸਮੇਂ ਦੀ, ਸਾਹਿਤ ਦੇ ਨਾਲ ਜੋੜੀਏ। ਹੁਣ ਮਾਪੇ ਤੇ ਇਤਿਹਾਸ ਤਾਂ ਹੀ ਦੱਸਣਗੇ ਜੇ ਆਪ ਕੁਝ ਪਤਾ ਹੋਵੇਗਾ। ਪਹਿਲਾਂ ਆਪ ਹੀ ਕੁਝ ਨਹੀਂ ਪਤਾ। ਹੁਣ ਪਿੱਛੇ ਜੇ ਤੁਸੀਂ ਵੇਖਿਓ, ਸ਼ਾਇਦ ਤੁਸੀਂ ਵੀ ਪਿੱਛੇ ਕਲਿੱਪਾਂ ਕੀਤੀਆਂ ਹੋਣਗੀਆਂ, ਕਿੰਨੇ ਬੱਚਿਆਂ ਨੂੰ ਤੁਸੀਂ ਵੀ ਸਵਾਲ ਕੀਤਾ ਹੋਵੇਗਾ ਕਿ 10 ਗੁਰੂ ਸਾਹਿਬਾਨ ਦੇ ਨਾਮ, 4 ਸਾਹਿਬਜ਼ਾਦਿਆਂ ਦੇ ਨਾਮ, 5 ਪਿਆਰਿਆਂ ਦੇ ਨਾਮ, ਸੀਕੁਐਂਸ ਵਾਈਜ਼ ਤੇ ਦੂਰ ਦੀ ਗੱਲ ਹੈ, ਜੇ ਤੂੰ ਵੈਸੇ ਵੀ ਕੋਈ ਦੱਸ ਦੇਵੇ, ਇਹ ਚੰਗੇ ਭਾਗਾਂ ਵਾਲੀ ਅੱਜ ਦੀ ਡੇਟ ਵਿੱਚ ਗੱਲ ਮੰਨੀ ਜਾਂਦੀ ਹੈ। ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹਾਂਗਾ ਡਿਬੇਟ 'ਚ, ਇਹ ਸ਼ਾਇਦ ਗੱਲ ਲੰਬੀ ਹੋ ਜਾਵੇ, ਪਰ ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ ਕਿ ਮੇਰਾ ਬੱਚਾ ਡਾਂਸ ਬਹੁਤ ਸੋਹਣਾ ਕਰਦਾ ਹੈ, ਉਹ ਟਪੂਸੀਆਂ ਬਹੁਤ ਸੋਹਣੀਆਂ ਮਾਰਦਾ ਹੈ, ਸੋਸ਼ਲ ਮੀਡੀਆ ਵਿਊ ਬਹੁਤ ਸੋਹਣੇ ਆਉਂਦੇ ਆ, ਉਹ ਗਾਣਾ ਬਹੁਤ ਸੋਹਣਾ ਗਾਉਂਦਾ ਹੈ। ਉਹ ਕਿਉਂ ਗਾਉਂਦਾ ਹੈ? ਤੁਹਾਡੇ ਘਰ ਦਾ ਮਾਹੌਲ ਉਹ ਹੈ।
ਕੋਈ ਵਿਰਲਾ ਹੀ ਕਹਿੰਦਾ ਹੋਣਾ ਮੇਰੇ ਬੱਚੇ ਨੂੰ ਜਪਜੀ ਸਾਹਿਬ ਕੰਠ ਆ ਬਾਈ।
ਮੈਂ ਉਹੀ ਕਹਿ ਰਿਹਾ, ਉਸ ਗੱਲ ਤੇ ਆ ਰਿਹਾ।
ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ, ਉਹ ਕਿਉਂ ਤੁਹਾਡਾ ਬੱਚਾ ਵਧੀਆ ਸਿੰਗਰ ਕਿਉਂ ਹੈ, ਉਹ ਵਧੀਆ ਡਾਂਸ ਕਿਉਂ ਕਰਦਾ? ਤੁਹਾਡੇ ਘਰ ਦੇ ਵਿੱਚ ਨੱਚਣ ਗਾਣ ਵਾਲਾ ਮਾਹੌਲ ਹੈ। ਤੁਸੀਂ ਘਰ ਦੇ ਵਿੱਚ ਆਪ ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਆਪ ਬਾਣੀ ਪੜ੍ਹੋ, ਤੁਹਾਡੇ ਬੱਚੇ ਕਿੰਨਾ ਸੋਹਣਾ ਕੀਰਤਨ ਕਰਨਗੇ, ਗੁਰਬਾਣੀ ਦੇ ਨਾਲ ਜੁੜਨਗੇ, ਉਹ ਤੁਹਾਨੂੰ ਵੀ ਨਾਲ ਜੁੜਨਗੇ। ਮੇਰੇ ਅੱਖੀਂ ਵੇਖੀ ਗੱਲ ਹੈ, ਕਿਤਨੇ ਪਰਿਵਾਰਾਂ ਨੂੰ ਬੱਚਿਆਂ ਨੇ ਨਾਲ ਜੋੜਿਆ। ਜਿਹੜੇ ਬੱਚੇ ਆਪ ਪਹਿਲਾਂ ਗੁਰਬਾਣੀ ਦੇ ਨਾਲ ਜੁੜੇ, ਉਹਨਾਂ ਦੇ ਮਾਪੇ ਬਾਅਦ ਵਿੱਚ ਨਾਲ ਜੁੜ ਗਏ।
ਪਹਿਲਾਂ ਪੜ੍ਹਿਆ ਕਰਦੇ ਸੀ ਵੀ ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲਿਆ ਦਿਓ ਇੱਕ ਕਿਤਾਬ, ਇਹ ਬੱਚਿਆਂ ਵਾਲਾ ਹੀ ਸੀ।
ਜੀ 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 ਜੀ, ਬਸ ਉਹੀ ਗੱਲ ਤੇ ਮੈਂ ਆ ਰਿਹਾ।
ਹਾਂਜੀ,
ਅੱਜ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਸਾਹਿਤ ਦੇ ਨਾਲ ਆਪਣੇ ਇਤਿਹਾਸ ਦੇ ਪ੍ਰਤੀ ਬੱਚਿਆਂ ਨੂੰ ਜਾਗਰੂਕ ਕਰੀਏ। ਹੁਣ ਮੈਂ ਅਕਸਰ ਇੱਕ ਗੱਲ ਸਟੇਜ ਤੋਂ ਕਹਿੰਦਾ ਹੁੰਦਾ ਕਿ ਅੱਜ ਸਾਡੇ ਘਰ ਦਾ ਮਾਹੌਲ ਕੀ ਹੈ? ਬੱਚਾ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਖੈਰ ਉੱਠਦੇ ਨਹੀਂ, ਸਵੇਰ ਦੇ 8-9 ਵਜੇ ਉੱਠਦੇ ਆ, ਉੱਠਦੇ ਹਾਂ ਬਸ Facebook ਨਹੀਂ ਖਹਿੜਾ ਛੱਡਦੇ, ਇੰਸਟਾ ਨਹੀਂ ਖਹਿੜਾ ਛੱਡਦਾ।
ਸੌਣਾ ਲੇਟ ਹੁੰਦਾ ਨਾ ਜੀ ਰਾਤ ਨੂੰ।
ਜਦੋਂ ਉੱਠਦੇ ਆ, ਉੱਠਦੇ ਆ ਸਾਰ ਕੰਨਾਂ ਵਿੱਚ ਗਾਣੇ ਪੈਂਦੇ ਨੇ, ਉੱਠਦੇ ਆ ਸਾਰ ਕੰਨਾਂ ਵਿੱਚ ਗਾਣੇ ਪਏ ਮੋਬਾਈਲ ਫੋਨ ਦੇ ਰਾਹੀਂ, ਮੋਬਾਈਲ ਚੱਕੇ ਉਹਦੇ ਵਿੱਚ ਗਾਣੇ, ਟੀਵੀ ਔਨ ਕੀਤਾ ਟੀਵੀ ਵਿੱਚ ਗਾਣੇ, ਡਰਾਇੰਗ ਰੂਮ ਵਿੱਚ ਆਏ ਉੱਥੇ ਗਾਣੇ, ਗੱਡੀ ਵਿੱਚ ਬੈਠੇ ਉੱਥੇ ਗਾਣੇ, ਜਿੱਧਰ ਵੇਖੋ ਗਾਣੇ ਹੀ ਗਾਣੇ। ਫਿਰ ਉਲਾਮਾ ਦਿੰਦੇ ਫਿਰਦੇ ਆ ਵਿਗੜ ਗਏ ਨਿਆਣੇ। ਨਿਆਣਿਆਂ ਨੇ ਭਾਈ ਆਪੇ ਵਿਗੜਨਾ ਜਦੋਂ ਹਰ ਪਾਸੇ ਗਾਣੇ ਚੱਲਣਗੇ। ਜੇ ਘਰ ਵਿੱਚ ਗੁਰਬਾਣੀ ਦਾ ਮਾਹੌਲ ਹੋਵੇਗਾ, ਬਾਣੀ ਇਤਿਹਾਸ ਦਾ ਮਾਹੌਲ ਹੋਵੇਗਾ, ਫਿਰ ਬੱਚੇ ਨੂੰ ਕਹਿਣ ਸੁਣਨ ਦੀ ਲੋੜ ਨਹੀਂ ਪੈਣੀ, ਬੇਟਾ ਅੰਮ੍ਰਿਤ ਵੇਲੇ ਦੀ ਸੰਭਾਲ ਕਰ। ਉਹਨੇ ਫਿਰ ਆਪਣੇ ਆਪ ਤੁਹਾਡੇ ਵੱਲ ਦੇਖਾ ਦੇਖੀ ਬਾਣੀ ਤੇ ਸਾਹਿਤ ਇਤਿਹਾਸ ਨਾਲ ਜੁੜ ਜਾਣਾ, ਉਹਦੇ ਹਿਰਦੇ ਦੇ ਵਿੱਚ ਇਤਿਹਾਸ ਦੇ ਪ੍ਰਤੀ ਪ੍ਰੇਮ ਪਿਆਰ ਪੈਦਾ ਹੋ ਜਾਵੇਗਾ।
ਬਾਬਾ ਜੀ, ਕਿਵੇਂ ਦੇਖਦੇ ਹੋ ਜੋ ਗੱਲਾਂ ਇਹਨਾਂ ਨੇ ਕੀਤੀਆਂ? ਸਵਾਲ ਚੁੱਕਣਾ ਕਈ ਵਾਰ ਸਾਨੂੰ ਲੋਕ ਫਿਰ ਕਮੈਂਟਾਂ ਦੇ ਵਿੱਚ ਬਖਸ਼ਦੇ ਨਹੀਂ ਜੀ, ਉਹ ਕਹਿੰਦੇ ਵੀ ਤੁਸੀਂ ਜਾਣ ਕੇ ਆਪਣੇ ਆ ਗੱਲਾਂ ਇਹ ਚੱਕਦੇ ਹੋ, ਐਵੇਂ ਆਪਣੀ ਕੌਮ ਦੀ ਬਦਨਾਮੀ ਕਰਦੇ ਹੋ। ਕੀ ਲੱਗਦਾ ਵੀ ਜੋ ਗੱਲਾਂ ਇਹਨਾਂ ਨੇ ਕੀਤੀਆਂ, ਤੁਹਾਡਾ ਕੀ ਵਿਚਾਰ ਉਹਦੇ ਤੇ?
ਇਹਨਾਂ ਨੇ ਖਾਲਸਾ ਜੀ ਜੋ ਇਹਨਾਂ ਨੇ ਗੱਲਾਂ ਕੀਤੀਆਂ, ਬਹੁਤ ਸਹੀ ਕੀਤੀਆਂ। ਅੱਜ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ, ਉਹਨਾਂ ਦਾ ਹੀ ਬੇੜਾ ਗਰਕ ਹੋ ਚੁੱਕਿਆ, ਕਿਉਂਕਿ ਜਿਹੜੀਆਂ ਧਾਰਮਿਕ ਸਟੇਜਾਂ ਹੁੰਦੀਆਂ ਸਨ, ਉੱਥੇ ਸਾਡੇ ਇੱਕ ਦੂਜੇ ਨੂੰ ਇਹ ਗਾਲੀ ਗਲੋਚ ਕਰਦੇ ਹੁੰਦੇ ਸੀਗੇ। ਇਸ ਕਰਕੇ ਧਾਰਮਿਕ ਸਟੇਜਾਂ 'ਤੇ, ਬਹੁਤ ਸਾਰੀਆਂ ਸਟੇਜਾਂ 'ਤੇ ਬੈਨ ਲੱਗ ਗਿਆ ਹੋਇਆ ਸਰਕਾਰ ਵੱਲੋਂ ਵੀ। ਜਿਹੜੀ ਜਦ ਕਿ ਅਕਾਲੀ ਦਲ ਦੀ ਪੰਥ ਦੀ ਸਟੇਜ ਹੁੰਦੀ ਸੀ, ਉਹ ਵੀ ਨਾਮਵਾਰ ਸਟੇਜ ਬੰਦ ਹੋ ਚੁੱਕੀ ਹੈ। ਉੱਥੇ ਢਾਡੀ ਸਿੰਘ ਸਾਰੀ ਵਾਰਾਂ ਗਾਉਂਦੇ ਸੀ। ਸਾਡੇ ਬੱਚਿਆਂ ਨੂੰ ਤਾਂ ਹਾਲੇ ਤੱਕ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ ਹੈਗਾ,
ਮੁਸ਼ਕਲ ਵੀ ਸਾਨੂੰ ਲੱਤਾਂ ਖਿੱਚਣ ਤੋਂ ਟਾਈਮ ਨਹੀਂ ਇੱਕ ਦੂਜੇ ਦੀਆਂ।
ਤਾਂ ਖਿੱਚਣ ਤੋਂ ਟਾਈਮ ਨਹੀਂ ਹੈਗਾ। ਦੇਖੋ ਅੱਜ ਪੰਥ ਕਿੱਥੇ ਖੜਾ ਹੋ ਗਿਆ। ਜਿਹਨੂੰ ਪੰਥ ਨੂੰ ਠੇਕੇਦਾਰ ਮੰਨਦੇ ਸੀ, ਉਹ ਕਿੱਥੇ ਕਿੱਥੇ ਕਿਸ ਕਿਸ ਸਟੇਜ ਤੇ ਜਾ ਕੇ ਖੜੇ ਆ। ਇਹ।
ਬਾਬਾ ਜੀ, ਇੱਕ ਸਵਾਲ ਮੈਂ ਤੁਹਾਨੂੰ ਕਰਾਂਗਾ ਜਰਾ ਅੱਗੇ ਆਇਓ ਬਈ, ਸਰਸਾ ਨਦੀ ਚੋਂ ਲੰਘ ਕੇ ਕਈ ਪ੍ਰਵਾਨ ਹੋ ਗਏ, ਅੱਜ ਸ਼ਰਾਬ ਦੀਆਂ ਨਦੀਆਂ ਚੱਲ ਰਹੀਆਂ, ਉਹਦੇ ਵਿੱਚੋਂ ਲੰਘ ਕੇ ਕਈ ਗਰਕ ਹੋ ਗਏ, ਵੀ ਕਿੱਥੇ ਖੜ ਗਏ ਆ ਕੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਵਿਚਾਰ ਕਰ ਰਹੇ ਹਾਂ, ਮੈਂ ਥੋੜ੍ਹਾ ਜਿਹਾ ਤੁਹਾਨੂੰ ਨਾ ਇਹ ਤੋਂ ਪਹਿਲਾਂ ਇੱਕ ਗਲੋਬਲ ਵਿਊ ਦਿੰਦਾ। ਗਲੋਬਲ ਵਿਊ, ਆਕਸਫੋਰਡ ਡਿਕਸ਼ਨਰੀ ਸੁਣਿਆ ਹੋਣਾ ਤੁਸੀਂ, ਹੈ ਨਾ? ਉਹਨਾਂ ਨੇ ਜਿਹੜਾ 2024 ਹੈ ਨਾ ਈਅਰ, ਉਹਨੂੰ ਕਿਹਾ ਬ੍ਰੇਨ ਰੋਟ। ਬ੍ਰੇਨ ਰੋਟ ਦਾ ਮਤਲਬ ਇਹ ਹੈ ਕਿ ਲੋਕਾਂ ਦਾ ਜਿਹੜੀ ਮਾਨਸਿਕਤਾ ਹੈ ਨਾ, ਹਾਂ, ਇਹ ਵਰਡ ਦਿੱਤਾ ਉਹਨਾਂ ਨੇ।
ਇੱਕ ਵਰਡ ਦਿੱਤਾ ਉਹਨਾਂ ਨੇ ਇਹ।
ਇਹਦਾ ਮਤਲਬ ਇਹ ਹੈ ਕਿ ਲੋਕਾਂ ਦੀ ਮਾਨਸਿਕਤਾ ਗਿਰ ਗਈ ਹੈ।
ਗਿਰਨ ਦਾ ਕਾਰਨ ਉਹਨਾਂ ਨੇ ਕੀਤਾ ਕਿ ਅਸੀਂ ਸਾਹਿਤ ਤੋਂ ਦੂਰ ਹੋ ਗਏ, ਵਧੀਆ ਸਾਹਿਤ ਤੋਂ। ਤੇ ਆ ਜਿਵੇਂ ਗੱਲ ਕੀਤੀ ਆ ਇੰਸਟਾ, ਟਿਕਟੌਕ, Facebook, ਇਹਦੇ ਵਿੱਚ ਇਹਦੇ ਤੋਂ ਜੋ ਸਿੱਖ ਰਹੇ ਆ ਨਾ, ਉਹ ਜ਼ਿੰਦਗੀ ਦੇ ਵਿੱਚ ਆਪਾਂ ਧਾਰਨ ਕਰ ਰਹੇ ਆ। ਤੇ ਸਾਡੀ ਜਿਹੜੀ ਲਾਈਫ ਹੈ, ਜਿਵੇਂ ਬਾਈ ਜੀ ਨੇ ਗੱਲ ਕੀਤੀ ਸੀ ਸਿੰਗਰ ਦੀ ਨਾ, ਆਪਾਂ ਗਲੋਰੀਫਿਕੇਸ਼ਨ ਵੱਲ ਚਲੇ ਗਏ। ਲਾਈਫ ਨੂੰ ਆਪਾਂ ਗਲੋਰੀਫਾਈ ਕਰਨਾ ਚਾਹੁੰਦੇ ਆ ਤੇ ਧਰਮ ਵਾਲੇ ਪਾਸੇ ਤੋਂ ਦੂਰ ਹੁੰਦੇ ਜਾ ਰਹੇ ਹਾਂ। ਧਰਮ ਤੋਂ ਅਨਿੱਖੜਨ ਦਾ ਕਾਰਨ ਇਹ ਹੈ ਕਿ ਸਾਡੇ ਆਲੇ ਦੁਆਲੇ ਇਦਾਂ ਦਾ ਤਾਣਾ ਬਾਣਾ ਬੁਣ ਦਿੱਤਾ ਗਿਆ। ਤੁਸੀਂ ਟੀਵੀ ਦੇ ਵਿੱਚ ਜਿਵੇਂ ਹੁਣ ਦਰਬਾਰ ਸਾਹਿਬ ਤੋਂ ਕੀਰਤਨ ਚੱਲ ਰਿਹਾ, ਦਰਬਾਰ ਸਾਹਿਬ ਤੋਂ ਕੀਰਤਨ ਸਮਾਪਤ ਹੋਇਆ, ਨਾਲ ਦੀ ਨਾਲ ਹੀ ਵਿਦਇਨ 1 ਸੈਕਿੰਡ ਤੁਹਾਨੂੰ ਇੱਕ ਗਾਣੇ ਦੀ ਐਡ ਸ਼ੁਰੂ ਹੋ ਜਾਣੀ ਆ ਉੱਥੇ, ਨਾਲ ਦੀ ਨਾਲ ਗਾਣਾ ਚੱਲ ਪੈਣਾ ਉੱਥੇ ਨਾ। ਤੇ ਮਤਲਬ ਹਰ ਇੱਕ ਚੀਜ਼ ਜਿਹੜੀ ਕਮਰਸ਼ੀਅਲਾਈਜ਼ ਹੋ ਗਈ ਹੈ। ਹੁਣ ਆਪਾਂ ਸਭਾ ਤੇ ਆਏ ਆ, ਇਹਦਾ ਨਾਮ ਹੈ ਸ਼ਹੀਦੀ ਸਭਾ। ਆਪਾਂ ਸਰਸਾ ਨਦੀ ਤੋਂ ਪਰਵਾਨਿਆਂ ਦੀ ਗੱਲ ਕੀਤੀ ਉਹਨਾਂ ਦੀ, ਇਹ ਉਹਨਾਂ ਪਰਵਾਨਿਆਂ ਦੀ ਸ਼ਹੀਦਾਂ ਦੀ ਸਭਾ ਸੀ। ਤੇ ਹੁਣ ਉਹ ਜੋੜ ਮੇਲਾ, ਇਹਨੂੰ ਇੱਕ ਹੋਰ ਗੱਲ ਜਿਹੜੀ ਆਪਾਂ, ਇਹ ਸੋਗ ਮੇਲਾ ਨਹੀਂ, ਇਹ ਸੋਗ ਮੇਲਾ ਨਹੀਂ ਹੈ ਨਾ, ਇਹ ਬੈਰਾਗ ਦਾ ਮੇਲਾ ਆ। ਇਹ ਬੈਰਾਗ ਤੇ ਸੋਗ 'ਚ ਫਰਕ ਹੈ ਬੜਾ ਨਾ।
ਤੇ ਚੜ੍ਹਦੀ ਕਲਾ ਦਾ ਵੀ ਪ੍ਰਤੀਕ ਆ।
ਚੜ੍ਹਦੀ ਕਲਾ ਦਾ, ਹਾਂ, ਇਹਨੂੰ ਆਪਾਂ ਖੁਸ਼ੀ ਵੀ ਨਹੀਂ ਮੰਨ ਸਕਦੇ, ਇਹ ਗਮੀ ਵੀ ਨਹੀਂ ਹੈ ਨਾ। ਇਹ ਚੜ੍ਹਦੀ ਕਲਾ ਤੇ ਬੈਰਾਗ, ਪਿਆਰ, ਅਨੁਰਾਗ ਦਾ ਪ੍ਰਤੀਕ ਹੈ। ਇਹਦੇ ਵਿੱਚ ਜਿਨ੍ਹਾਂ ਦੇ ਹਿਰਦਿਆਂ 'ਚ ਪ੍ਰੇਮ ਹੁੰਦਾ ਹੈ, ਉਹ ਵੈਰਾਗ ਅੱਖਾਂ ਦੇ ਰਾਹੀਂ ਵੀ ਵਗ ਜਾਂਦਾ ਆ। ਤੇ ਜਿਹੜੇ ਹੁਣ ਵੈਰਾਗ ਤੋਂ ਹੀਣੇ ਆ, ਕਿਉਂਕਿ ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਇਹ ਸਾਰਾ ਤਾਣਾ ਬਾਣਾ ਜਿਹੜਾ ਹੈ ਨਾ, ਉਹ ਸਮਾਜ ਦੀ ਕਮਰਸ਼ੀਅਲਾਈਜੇਸ਼ਨ ਐਵੇਂ ਦੀ ਹੋ ਗਈ ਹੈ, ਉਹਦੇ ਨਾਲ ਕਿ ਮਨੁੱਖ ਜਿਹੜਾ ਆ ਉਹ ਸਿਰਫ ਤੇ ਸਿਰਫ ਮਟੀਰੀਅਲ ਨਾਲ ਜਾਂ ਗਲੋਰੀਫਿਕੇਸ਼ਨ ਨਾਲ ਜੁੜ ਗਿਆ। ਤੇ ਸ਼ਰਾਬ ਉਹਦੇ 'ਚੋਂ ਇੱਕ ਲਾ ਲਓ, ਗੀਤ ਸੰਗੀਤ ਦੂਜਾ ਪੱਖ ਲਾ ਲਓ, ਆਡੀਓ ਵੀਡੀਓ ਜੋ YouTube ਚੱਲ ਰਿਹਾ ਆ, ਉਹਦੇ ਵਿੱਚ ਉਹਨਾਂ ਨੇ ਕਨਸੈਪਟ ਇਹ ਬਣਾ ਲਿਆ ਵੀ ਨਾ ਤਾਂ ਸਾਨੂੰ ਨੱਚਣ ਵਾਲੀ ਲਿਆਉਣ ਦੀ ਲੋੜ ਆ, ਨਾ ਗਾਣ ਵਜਾਉਣ ਦੀ ਲੋੜ ਆ, ਤੁਸੀਂ ਗਾਓ ਵਜਾਓ, ਤੁਸੀਂ ਨੱਚੋ, ਆਪ ਹੀ ਜੋ ਮਰਜ਼ੀ ਕਰੋ ਤੇ ਆਪ ਹੀ ਅੱਗੇ ਪੇਸ਼ ਕਰ ਦਿਓ ਕਿਸੇ ਨੂੰ, ਤੇ ਉਹਨੂੰ ਵੇਖ ਕਰਕੇ ਤੁਹਾਨੂੰ ਨੱਚਣ ਦੇ ਵੇਖ ਕੇ ਲੋਕੀ ਖੁਸ਼ ਹੋਈ ਜਾ ਰਹੇ ਆ।
ਆਪੇ ਕੰਜਰ ਬਣ ਜਾਓ।
ਹੁਣ ਨੱਚਣ ਵਾਲੀਆਂ ਬਾਹਰੋਂ ਲਿਆਉਣ ਦੀ ਲੋੜ ਨਹੀਂ, ਤੁਸੀਂ ਆਪਣਾ ਹੀ ਨਾਚ ਜੋ ਪੇਸ਼ ਕਰਕੇ ਲੋਕਾਂ ਦੇ ਸਾਹਮਣੇ ਆਪਣੇ ਵਿਊ ਵਧਾਉਣ ਲਈ ਕਿਸੇ ਹੱਦ ਤੱਕ ਆਪਾਂ ਗਿਰੇ ਹੋਏ ਆ, ਉਹ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਤੁਹਾਨੂੰ ਪਤਾ ਹੈ ਉਹਦਾ।
ਪਰ ਇੱਧਰ ਤਾਂ ਵਿਰਾਗ ਚਲੋ ਉਪਜਦਾ ਏ ਵੀ ਗੁਰੂ ਸਾਹਿਬ ਕੁਰਬਾਨੀਆਂ ਸਾਡੇ ਲਈ ਕਰਕੇ ਗਏ ਆ, ਉਹ ਇੱਕ ਵਿਰਾਗ ਦਾ ਵਿਸ਼ਾ ਆ। ਦੁੱਖ ਨਹੀਂ ਹੁੰਦਾ ਜੀ ਇੰਨਾ ਕੁਝ ਦੇਖ ਕੇ? ਹਿਰਦੇ ਵਲੂੰਧਰੇ ਨਹੀਂ ਜਾਂਦੇ ਵੀ ਕੀਤਾ ਕੀ ਸੀ, ਕਰਨਾ ਕੀ ਸੀ, ਸਾਡੇ ਲਈ ਕਰ ਗੁਰੂ ਸਾਹਿਬ ਕੀ ਗਏ ਤੇ ਅਸੀਂ ਕਿੱਥੇ ਖੜੇ ਹਾਂ?
ਇਹਦੇ ਲਈ ਦੇਖੋ, ਜਿਹੜਾ ਸਭ ਤੋਂ ਪਹਿਲਾਂ ਤਾਂ ਜਿਹੜਾ ਪ੍ਰਬੰਧ ਹੈ ਨਾ, ਉਹ ਪ੍ਰਬੰਧ ਇਸ ਗੱਲ ਦਾ ਦੋਸ਼ੀ ਹੈ। ਦੋਸ਼ੀ ਕਾਰਨ ਮੈਂ ਦੱਸਦਾ ਕੀ ਹੈ। ਇਹ ਸਾਨੂੰ ਤੁਹਾਨੂੰ ਲੱਗ ਰਿਹਾ ਕਿ ਇੱਕ ਸਾਈਟ ਹੈ ਨਾ, ਉਹਨਾਂ ਦੇ ਲਈ ਇਹ ਸਾਈਟ ਐਨੇ ਬਾਈ ਐਨੇ ਦਾ ਪਲਾਟ ਹੈ ਤੇ ਐਨੇ ਬਾਈ ਐਨੇ ਦੇ ਪਲਾਟ ਦੇ ਇੰਨੇ ਪੈਸੇ ਆ ਉਹਨਾਂ ਨੂੰ। ਉਹ 5000, 7000, 8 ਰੁਪਏ ਹਜ਼ਾਰ ਦੇ ਵਿੱਚ ਉਹ ਜਿਹੜੀ ਆ 3 ਦਿਨ ਦੇ ਲਈ ਉਹ ਜਿਹੜੀ ਪਲਾਟ ਆ ਉਹ ਵਿਕ ਰਿਹਾ ਆ,
ਮੰਜੇ ਜਿੰਨੀ ਥਾਂ ਮਤਲਬ 5-7 ਹਜ਼ਾਰ ਤੇ ਵਿਕੀ ਹੋਈ ਆ।
ਵਿਕੀ ਹੋਈ ਹੈ। ਤੇ ਉਹਦੇ ਵਿੱਚ ਉਹਨਾਂ ਦਾ ਕੋਈ ਜ਼ੋਰ ਨਹੀਂ ਆ, ਤੁਸੀਂ ਇਹਦੇ ਵਿੱਚ ਕੀ ਵੇਚਣਾ ਆ। ਉਹਦੇ ਵਿੱਚ ਹਰ ਤਰ੍ਹਾਂ ਦੀ ਤੁਸੀਂ ਕਹਿੰਦੇ ਆਈਸਕ੍ਰੀਮ ਦੇ ਰੌਲੇ ਪੈ ਰਹੇ ਆ, ਉਹਦੇ ਵਿੱਚ ਕੱਪੜੇ, ਜੀਨਾਂ, ਜੋ ਦਿਲ ਕਰਦਾ ਉਹ ਵੇਚ ਰਹੇ ਆ, ਤੇ ਵੇਚ ਵੀ ਉਹ ਰਹੇ ਆ ਸਾਰੇ ਪਰਦੇਸੀ ਆ ਜਿਹੜੇ
ਜਿਹੜਾ ਅਸਲੀ ਸੌਦਾ ਉਹਦਾ ਕੋਈ ਗਾਹਕ ਨਹੀਂ।
ਹਾਂ, ਦੇਖੋ, ਇਹ ਤਾਂ ਮਹਾਰਾਜ ਨੇ ਬਾਣੀ ਲਿਖਿਆ, ਕੋਟਨ ਮੈਂ ਕੋ ਨਾਰਾਇਣ ਜਿਹ ਚੀਤ। ਇਹਦੇ ਕਰੋੜਾਂ ਚੋਂ ਕੋਈ ਇੱਕ ਹੁੰਦਾ ਇਹਦਾ ਗਾਹਕ ਜਿਹੜਾ ਹੈਗਾ। ਤੇ ਲੇਕਿਨ ਜੇ ਆਪਾਂ ਇਹ ਚੀਜ਼ ਦੀ ਅਬੰਡੈਂਸ ਘਟਾ ਦਈਏ ਨਾ, ਮਤਲਬ ਕਿ ਇਹ ਸਾਡੇ ਸਾਹਮਣੇ ਜ਼ਿਆਦਾ ਮਾਤਰਾ ਦੇ ਵਿੱਚ ਨਾ ਹੋਵੇ, ਆਟੋਮੈਟਿਕਲੀ ਜਿਹੜਾ ਆ ਉਹਦਾ ਫਿਰ ਗਾਹਕ ਘਟਣਗੇ। ਪਰ ਜਦੋਂ ਹੁਣ ਜਿਹੜੀ ਸਾਹਮਣੇ ਪਈ ਹੈ, ਜਿਵੇਂ ਠੇਕਿਆਂ ਦੇ ਉੱਤੇ ਲਾਈਟਾਂ ਬਾਲ ਬਾਲ ਕੇ, ਬੱਤੀਆਂ ਬਾਲ ਬਾਲ ਕੇ ਉਹਨੂੰ ਜਾਣ ਬੁੱਝ ਕੇ ਹਾਈਲਾਈਟ ਕੀਤਾ ਜਾਂਦਾ ਹੈ।
ਹੋਰ ਵਾਧੂ ਖੁੱਲ ਗਏ।
ਹਾਂ, ਜਿੰਨੀ ਹਾਈਲਾਈਟ ਚੀਜ਼ ਹੈ ਤੇ ਉਹ ਨੌਜਵਾਨ ਪੀੜ੍ਹੀ ਹੈ, ਕੋਈ ਵੀ ਹੈ, ਜੋ ਨਹੀਂ ਵੀ ਦੇਖਦਾ ਉਹਨੂੰ ਵੀ ਲਾਈਟਾਂ ਬਲਦੀਆਂ ਦਿਖ ਜਾਂਦੀਆਂ ਆ। ਉਹ ਬੰਦਾ ਕਹਿੰਦਾ ਵੀ ਲਾਈਟਾਂ ਬਲਦੀਆਂ, ਠੇਕਾ ਹੀ ਹੋਏਗਾ ਤੇ ਹੋਰ ਕੁਝ ਨਹੀਂ ਹੈਗਾ। ਹੁਣ ਐਵੇਂ ਹੀ ਜਿੱਦਾਂ ਜੋੜ ਮੇਲਿਆਂ ਦੇ ਉੱਤੇ ਇਹਨਾਂ ਨੇ ਆਪਣੇ ਪੈਸੇ ਕਮਾਣੇ ਆ ਤੇ ਪੈਸੇ ਕਮਾ ਕਰਕੇ ਹੁਣ ਇਹ ਪਤਾ ਨਹੀਂ ਕਮੇਟੀ ਦੇ ਖਾਤੇ ਜਾ ਰਹੇ ਆ, ਮੈਨੇਜਰਾਂ ਦੇ ਖਾਤੇ ਜਾ ਰਹੇ ਆ ਜਾਂ ਹੋਰ ਕਿ ਹੇਠਲਾ ਸਟਾਫ ਆਪਣੇ ਕੋਲ ਹੀ ਲਈ ਜਾ ਰਿਹਾ ਆ। ਤੇ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਕੰਡੀਸ਼ਨ ਨਹੀਂ, ਕੋਈ ਚੈੱਕ ਨਹੀਂ। ਤੁਸੀਂ ਝੂਟੇ ਲਾਓ, ਤੁਸੀਂ ਗੀਤ ਲਾਓ, ਗਾਣੇ ਲਾਓ, ਜੋ ਤੁਹਾਡਾ ਦਿਲ ਕਰਦਾ ਲਾਓ, ਸਾਡੀ ਜੇਬ ਭਰ ਦਿਓ ਬਸ ਜੀ।
ਉਹ ਕਹਿੰਦੇ ਪੈਸਾ ਸਿੱਟੋ ਤੇ ਤਮਾਸ਼ਾ ਦੇਖੋ।
ਤਮਾਸ਼ਾ ਦੇਖੋ। ਤੇ ਤਮਾਸ਼ਾ ਹੁਣ ਕੀ ਹੈ, ਮੈਂ ਦੱਸ ਰਿਹਾ ਜੀ, ਹੁਣੇ ਮੈਂ ਆਪਣੇ ਬੇਟੇ ਨਾਲ ਆ ਰਿਹਾ, ਉਹ ਮੈਨੂੰ ਕਹਿੰਦਾ ਜੀ ਪਾਪਾ ਤੁਸੀਂ ਹਰ ਵਾਰੀ ਕਹਿੰਦੇ ਝੂਟੇ ਲੈਣੇ, ਝੂਟੇ ਲੈਣੇ, ਕਹਿੰਦੇ ਸਾਰੀ ਦੁਨੀਆ ਝੂਟੇ ਲੈ ਰਹੀ ਹੈ।
ਇੱਕ ਮੈਂ ਹੋਰ ਗੱਲ ਜ਼ਰੂਰ ਕਰਨੀ ਵੀ ਸ਼ਸਤਰ ਤੁਸੀਂ ਧਾਰਨ ਕੀਤੇ ਹੋਏ, ਗੁਰੂ ਸਾਹਿਬ ਨੇ ਕਿਹਾ ਚੰਗੇ ਸ਼ਸਤਰ ਪਹਿਨੋ, ਚੰਗੇ ਤਿਆਰ ਬਰ ਤਿਆਰ ਰਹੋ, ਸ਼ਸਤਰਾਂ ਦਾ ਕੋਈ ਸਟਾਲ ਨਹੀਂ ਮਿਲਿਆ।
ਹਾਂ, ਮੈਂ ਦੇਖ ਰਿਹਾ ਸੀ ਖੁਦ ਆਪ ਜੀ ਉਹ। ਵੈਸੇ ਤੁਸੀਂ ਅਨੰਦਪੁਰ ਸਾਹਿਬ ਜਾਓ, ਸਟਾਲਾਂ ਤੁਹਾਨੂੰ ਸ਼ਸਤਰਾਂ ਦੇ ਮਿਲਦੀਆਂ, ਪਰ ਇਹ ਆਪਣੇ ਇੱਧਰ ਇਲਾਕੇ ਜਾਓ ਤੇ ਸ਼ਸਤਰਾਂ ਦੀ ਨਾ ਤੁਹਾਨੂੰ ਕੋਈ ਦੁਕਾਨ ਮਿਲਣੀ ਹੈ ਤੇ ਨਾ ਕਿਤੇ ਸ਼ਸਤਰਾਂ ਦੇ ਕੋਈ ਸਟਾਲ ਆ। ਤੇ ਇਹ ਕਿਉਂਕਿ ਗੱਲ ਉਹੀ ਆ ਗਈ ਨਾ ਜੀ, ਫਿਰ ਜਿਹੜੀ ਚੀਜ਼ ਦਾ ਗਾਹਕ ਹੈ ਉਹ ਗਾਹਕ ਕੋਈ ਵਿਰਲਾ ਵਿਰਲਾ ਹੀ ਹੈ, ਜੇ ਲੈ ਕੇ ਵੀ ਕਿਹਨੇ ਆਉਣੀ ਆ? ਉਹ ਸਸਤੀ ਚੀਜ਼ ਆ, ਪਰਦੇਸੀ ਲੈ ਕੇ ਆਉਂਦੇ ਆ। ਉਹ 100 ਰੁਪਏ ਦੀ ਚੀਜ਼ ਨਾ 50 ਰੁਪਏ ਦੀ ਚੀਜ਼ ਨਾ, ਜੈਕਟ ਲੈ ਲਓ 50 ਲੈ ਲਓ, ਚਾਕੂ ਲੈ ਲਓ, ਜੈਕਟਾਂ ਲੈ ਲਓ, ਰੁਮਾਲ ਲੈ ਲਓ, ਇਹ ਲੈ ਲਓ, ਤੇ ਉਹ ਵਿਕੀ ਜਾ ਰਿਹਾ ਆ।
ਸੋ ਬਿਲਕੁਲ ਵੱਡੇ ਸਵਾਲ ਹੈ ਬਈ। ਹੁਣ ਤੁਸੀਂ ਸਾਡੇ ਉੱਤੇ ਸਵਾਲ ਖੜੇ ਕਰਨੇ ਆ ਜਾਂ ਕਮੈਂਟ ਕਰਨੇ ਆ, ਤੁਹਾਡੀ ਆਪਣੀ ਇੱਛਾ ਹੈ, ਪਰ ਸਵਾਲ ਜਿਹੜਾ ਹੈਗਾ ਉਹ ਆਪਣੇ ਆਪ ਦੇ ਵਿੱਚ ਬਿਲਕੁਲ ਦਰੁਸਤ ਹੈ ਕਿ ਜਿਹੜੇ ਸ਼ਹੀਦੀ ਸਭਾ ਜਿੱਥੇ ਆ ਕੇ ਕੁਝ ਲੈ ਕੇ ਜਾਣਾ ਸੀ, ਸਿੱਖ ਕੇ ਜਾਣਾ ਸੀ, ਜਿੱਥੇ ਆਉਣ ਦੇ ਤੌਰ ਤਰੀਕੇ ਜਿਹੜੇ ਸੀਗੇ ਉਹ ਬਿਲਕੁਲ ਧਾਰਮਿਕ ਹੋਣੇ ਚਾਹੀਦੇ ਸੀ, ਜਿੱਥੇ ਗੁਰੂ ਨਾਲ ਪਿਆਰ ਲੈ ਕੇ ਆਉਣਾ ਸੀ ਤੇ ਇੱਥੋਂ ਕੁਝ ਵੱਟ ਕੇ ਜਾਂ ਕੁਝ ਖੱਟ ਕੇ ਗੁਰਬਾਣੀ ਦੇ ਵਿੱਚ ਲੈ ਕੇ ਜਾਣਾ ਸੀ, ਤਾਂ ਅਸੀਂ ਦੁਕਾਨਾਂ ਦੇ ਉੱਤੇ ਭੀੜਾਂ ਲੰਮੀਆਂ ਲੱਗੀਆਂ ਹੋਈਆਂ ਤੇ ਮਾਹੌਲ ਕੀ ਆ ਉਹਨਾਂ ਦੇ ਬਾਰੇ ਚਾਨਣਾ ਸਿੰਘ ਸਾਹਿਬ ਨੇ ਪਾਈ ਦਿੱਤਾ। ਤੇ ਆਹ ਸਟਾਲਾਂ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਇਹ ਖਾਲੀ ਹੈ। ਇਹ ਸਟਾਲਾਂ ਉਡੀਕ ਰਹੀਆਂ ਕਿ ਕਦੋਂ ਜਿਹੜੇ ਵਾਰਸ ਹੈ ਕੌਮ ਦੇ, ਪੰਥ ਦੇ ਵਾਰਸ ਉਹ ਆਉਣਗੇ, ਕਦੋਂ ਇਹਨਾਂ ਨੂੰ ਪੜ੍ਹਨਗੇ, ਕਦੋਂ ਜਿਹੜੀਆਂ ਉਹ ਕੁਰਬਾਨੀਆਂ ਗੁਰੂ ਸਾਹਿਬ ਦੇ ਕੇ ਗਏ ਸੀ ਉਹਨਾਂ ਦਾ ਜਿਹੜਾ ਕੋਈ ਮੁੱਲ ਪਵੇਗਾ। ਪਰ ਫਿਲਹਾਲ ਇਹ ਕੁਝ ਇੱਥੇ ਨਜ਼ਰ ਨਹੀਂ ਆ ਰਿਹਾ। ਫਿਲਹਾਲ ਪਰਿਵਾਰ ਵਿਛੋੜਾ ਸਾਹਿਬ ਵਿਖੇ ਖੜੇ ਹਾਂ, ਜਿੱਥੋਂ ਇਹ ਸ਼ਹੀਦੀ ਸਭਾ ਜਿਹੜੀ ਹੈਗੀ ਆ ਉਹਦੀ ਆਰੰਭਤਾ ਹੁੰਦੀ ਹੈ, ਪਰ ਅਜੇ ਬਹੁਤ ਦਿਨ ਅੱਗੇ ਪਏ ਆ। ਉਮੀਦ ਕਰਦੇ ਹਾਂ ਕਿ ਇਹ ਸੁਨੇਹਾ ਤੁਸੀਂ ਜਿੰਨੇ ਸੁਹਿਰਦ ਲੋਕ ਹੈ ਉਹ ਘਰ ਘਰ ਤੱਕ ਪਹੁੰਚਾਓਗੇ ਤੇ ਇਹ ਸੁਨੇਹੇ ਨੂੰ, ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾ ਦਿਓਗੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਚੰਗਾ ਦੇਖਣ ਨੂੰ ਮਿਲੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.